ਲੈ ਹੁਣ ਕੌਣ ਆ ਗਿਆ ਦੇਖਾਂ। ਇੱਕ ਤਾਂ ਠੰਡ 'ਚ ਵੀ ਨਹੀਂ ਲੋਕ ਟਿਕਦੇ ਹੈਗੇ। ਲੈ ਮੇਰਾ ਬਾਈ ਆ ਗਿਆ। ਸਤਿ ਸ਼੍ਰੀ ਅਕਾਲ ਬਾਈ, ਵਧੀਆ।
ਹੋ ਕਿਵੇਂ ਆ ਭੈਣੇ? ਸਤਿ ਸ੍ਰੀ ਅਕਾਲ।
ਤੂੰ ਦੱਸ?
ਹੋਰ ਠੀਕ ਹੈ?
ਵਧੀਆ, ਹੋਰ ਤੁਸੀਂ ਹੋਰ ਠੀਕ ਆ?
ਵਧੀਆ ਵਧੀਆ।
ਫੋਨ ਫਾਨ ਹੀ ਨਹੀਂ ਕਰਿਆ ਹੈਗਾ।
ਲੈ ਹੁਣ ਮੈਂ ਆ ਭੈਣ ਦੇ ਘਰੇ ਵੀ ਫੋਨ ਕਰਕੇ ਆਇਆ ਕਰੂੰਗਾ।
ਐਂ ਗੱਲ ਨਹੀਂ, ਮੈਂ ਤਾਂ ਵੈਸੇ ਪੁੱਛਦੀ ਹਾਂ। ਹੋਰ ਮੰਮੀ ਡੈਡੀ ਸਾਰੇ ਘਰੇ ਠੀਕ ਆ?
ਮੰਮੀ ਵਰਗੇ ਤਾਂ ਓਕੇ ਨੇ ਜਮਾ। ਤੂੰ ਸੁਣਾ?
ਚੱਲ ਵਧੀਆ, ਮੈਂ ਵੀ ਵਧੀਆ।
ਚਲੋ ਵਧੀਆ ਗੱਲ ਆ।
ਹਾਂ, ਹੋਰ ਤਾਂ ਵਧੀਆ।
ਹੋਰ ਤੇ ਤੇਰੀ ਸੱਸ ਦਾ ਕੀ ਹਾਲ ਆ?
ਤੈਨੂੰ ਪਤਾ ਹੀ ਹੈ ਮੇਰੀ ਸੱਸ ਦੇ ਹਾਲ ਦਾ। ਉਹ ਤਾਂ ਜਿਵੇਂ ਪਹਿਲਾਂ ਭੌਂਕਦੀ ਆ, ਹੁਣ ਵੀ ਉਵੇਂ ਹੀ ਭੌਂਕਦੀ ਆ।
ਲੈ ਲਿਆ ਕਰਨਾ ਗੋਡੇ ਥੱਲੇ।
ਫਿਰ ਤੈਨੂੰ ਪਤਾ ਹੀ ਆ, ਮੈਨੂੰ ਵੀ ਥੋੜਾ ਡਰ ਲੱਗਦਾ ਤੇਰੇ ਬਾਈ ਤੋਂ। ਫਿਰ ਹੁਣ ਜੇ ਮੈਂ ਜ਼ਿਆਦਾ ਬੋਲੂੰਗੀ, ਫਿਰ ਐਂ ਨੀ ਪਤਾ ਆਪਦੇ ਪੁੱਤ ਦੇ ਕੰਨ ਭਰ ਦੇ।
ਅੱਛਾ ਚੱਲ ਕੋਈ ਨਾ, ਹੁਣ ਤਾਂ ਮੈਂ ਆ ਗਿਆ, ਹੁਣ ਨਾ ਤੂੰ ਟੈਨਸ਼ਨ ਲਈ। ਤੇ ਨਾਲੇ ਵਾਹਵਾ ਟਾਈਮ ਰਹਿ ਕੇ ਜਾਊ ਮੈਂ, ਹੁਣ ਨਹੀਂ ਮੈਂ ਪੰਜ ਚਾਰ ਦਿਨਾਂ ਬਾਅਦ ਹੀ ਜਾਂਦਾ।
ਹਾਂ, ਮੇਰੀ ਗੱਲ ਸੁਣ, ਉਹ ਆਪਦੀ ਧੀ ਨੂੰ ਵੀ ਬਿਠਾਈ ਬੈਠੀ ਆ ਨਾ, ਉਹਨੂੰ ਕਿਹੜਾ ਜਾਣ ਦਿੰਦੀ ਆ? ਤੇ ਤੂੰ ਵੀ ਰਹਿ, ਫਿਰ ਤੈਨੂੰ ਮੈਂ ਰੱਖੂ ਵੀ ਮੇਰਾ ਭਰਾ ਵੀ ਇੱਥੇ ਰਹੂਗਾ।
ਉਹੀ ਤਾਂ ਗੱਲ ਆ, ਵਧੀਆ ਕੀਤਾ ਫਿਰ ਤਾਂ ਮੈਂ ਆ ਗਿਆ ਹਨਾ ਇੱਥੇ।
ਚੰਗਾ, ਮੈਂ ਤੈਨੂੰ ਤਾਂ ਹੀ ਮੈਂ ਤੈਨੂੰ ਹਜੇ ਫੋਨ ਲਾਉਣਾ ਸੀ, ਮੈਂ ਵੀ ਸੋਚੀ ਜਾਂਦੀ ਸੀ, ਮੈਂ ਕਿਹਾ ਇਹ ਤਾਂ ਨੀ ਭੇਜਦੀ ਕੁੜੀ ਜੀ ਨੂੰ ਇੱਥੋਂ।
ਵਧੀਆ, ਫਿਰ ਆਪਾਂ ਦੋਵੇਂ ਰਲ ਕੇ ਮੂਹਰੇ ਲਾ ਲਾਂਗੇ ਇਹਨਾਂ ਨੂੰ, ਫੇਰ ਨਹੀਂ ਆਪਾਂ ਡਰਦੇ ਡਰਦੇ ਇਹਨਾਂ ਤੋਂ।
ਉਹੀ ਤਾਂ ਗੱਲ ਆ, ਹੁਣ ਤੇਰੇ ਬਿਨਾਂ ਫਿਰ ਮੇਰੀ ਵੀ ਪੁੱਗਦੀ ਨਹੀਂ ਹੈਗੀ, ਜਦੋਂ ਤੂੰ ਆ ਜਾਣਾ ਫਿਰ ਮੈਨੂੰ ਹੀ ਸਾਰਾ ਹੋ ਜਾਂਦਾ ਵਾ।
ਉਹ ਫਿਰ ਤੂੰ ਕੱਲੀ ਰਹਿ ਜਾਂਦੀ ਐ।
ਉਹੀ ਤਾਂ ਗੱਲ ਏ, ਮਾਵਾਂ ਧੀਆਂ ਨੀ ਦਵਾ ਲੈਂਦੀਆਂ ਨੇ ਮੈਨੂੰ।
ਸਮਾਨ ਚ ਹੈ ਬੋਲੀ ਜਾਂਦਾ ਕੋਈ, ਦੇਖਾਂ ਕੌਣ ਹੈ, ਕੌਣ ਹੈ ਇਹ ਬੈਗ ਜਿਹਾ ਪਾਈ ਖੜਾ, ਦੇਖਾਂ ਤਾਂ ਸਹੀ ਚੱਲ ਕੇ। ਮੈਨੂੰ ਲੱਗਦਾ ਹੈ ਇਹਦੇ ਭਰਾ ਵਰਗਾ ਲੱਗਦਾ ਮੈਨੂੰ ਤਾਂ।
ਕੋਈ ਗੱਲ ਨਹੀਂ, ਬਾਕੀ ਭੈਣੇ ਤੂੰ ਦਵੀ ਨਾ।
ਲੈ ਲੈ ਨੀ ਮਾਂ ਸਦਕੇ, ਨੀ ਇਹਦਾ ਭਰਾ ਆ ਰਿਹਾ ਹੈਗਾ ਨੀ।
ਹਾਂ ਬੋਲੋ।
ਲੈ ਆ ਗਈ।
ਲੈ ਹੋਰ ਤਕੜਾ ਪੁੱਤ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਮਾਸੀ।
ਕਿਵੇਂ ਅੱਜ ਸਵੇਰੇ ਸਵੇਰੇ ਛਾਪਾ ਮਾਰ ਲਿਆ ਪੁਲਿਸ ਵਾਲਿਆਂ ਵਾਂਗੂ?
ਹੋਰ ਸੁਣਾ? ਕਿਉਂ ਆਉਣਾ ਨਹੀਂ ਸੀ? ਆਪਦੀ ਭੈਣ ਦਾ ਘਰ ਆ।
ਓਹੋ ਬੇ ਭੈਣ ਦਾ ਤਾਂ ਘਰ ਹੈਗਾ ਹੈ, ਪਰ ਫੋਨ ਫਾਨ ਤਾਂ ਕਰ ਦਿਆ ਕਰੋ, ਤੁਸੀਂ ਤਾਂ ਪੁਲਿਸ ਵਾਲਿਆਂ ਵਾਂਗੂ ਛਾਪਾ ਮਾਰ ਲਾਣੇ ਹੋ।
ਮੇਰੀ ਗੱਲ ਸੁਣ ਮੰਮੀ, ਜੋ ਤੇਰੀ ਧੀ ਆ ਕੇ ਬਹਿ ਜਾਂਦੀ ਆ, ਉਹ ਫੋਨ ਕਰਕੇ ਆਉਂਦੀ ਆ, ਆਉਂਦੀ ਆ ਮਹੀਨਾ ਬਹਿ ਜਾਂਦੀ ਆ, ਮੁੜ ਕੇ ਜਾਣ ਦਾ ਨਾਂ ਨੀ ਲੈਂਦੀ।
ਲੈ ਮੇਰੀ ਧੀ ਨੂੰ ਲੈ ਕੇ ਚੁਗਦੇ ਹੋ ਤੁਸੀਂ ਤਾਂ, ਤਾਂਹੀਓ ਭਾਈ ਬੁਲਾ ਲਿਆ। ਮੇਰੇ ਕੰਨੋਂ ਤਾਂ ਭਾਈ ਚਾਹੇ ਦੋ ਮਹੀਨੇ ਰੱਖ ਲਾ, ਪਰ ਮੇਰੀ ਧੀ ਨੂੰ ਮਾੜਾ ਚੰਗਾ ਨਾ ਬੋਲਿਆ ਕਰ, ਉਹਦਾ ਵੀ ਘਰ 'ਚ ਹਿੱਸਾ ਹੈਗਾ। ਹੁਣ ਤੇਰੇ ਹਾਂ
ਤੇ ਮੇਰੀ ਗੱਲ ਸੁਣ, ਮੇਰੇ ਭਰਾ ਕਿਹੜਾ ਇੱਥੇ ਆ ਨਹੀਂ ਸਕਦਾ? ਤੂੰ ਮੇਰੇ ਭਰਾ ਨੂੰ ਬੋਲਦੀ ਆ ਪਹਿਲਾਂ, ਫੇਰ ਕਹਾਉਣੀ ਆ ਮੈਥੋਂ ਗੱਲਾਂ।
ਲੈ ਮੈਂ ਤੇਰੇ ਭਰਾ ਦੇ ਇੱਕ ਡਾਂਗ ਮਾਰੀ ਚੱਕ ਕੇ, ਮੈਂ ਤਾਂ ਖੈਰ ਸੁੱਖ ਪੁੱਛੀ ਆ ਭਾਈ ਠੀਕ ਠਾਕ ਹੈ।
ਨਾ ਇਹ ਤਾਂ ਹਜੇ ਠੰਡੀ ਚੱਲੀ ਹੈ, ਹਜੇ ਤਾਂ ਇਹ ਠੰਡੀ ਚੱਲੀ ਹੈ, ਕੋਈ ਨਾ ਤਾਂ ਗਰਮ ਚੱਲੀ ਉਦੋਂ ਦੇਖਾਂਗੇ ਇਹਨੂੰ।
ਹਾਂ ਚੰਗੀ ਖੈਰ ਸੁੱਖ ਪੁੱਛੀ ਹੈਗੀ। ਹੈਂ ਸੱਸ ਫੇਰ ਵੀ ਮਾੜੀ ਹੈਗੀ ਨਪੁੱਤੀ, ਕਿੰਨਾ ਮਰਜ਼ੀ ਕਰ ਲਾ ਭਾਈ, ਤੁਹਾਡੇ ਨੀ ਖਾਨੇ ਵੜਦੀ ਦੋਨੇ ਭੈਣ ਭਾਈਆਂ ਦੇ।
ਚੰਗਾ
ਮਾਸੀ ਤੂੰ ਤਾਂ ਸਿੱਧੀ ਬੜੇ ਭੜੇ ਪਾਉਣ ਲੱਗੀ।
ਹਾਂ ਬੇ ਠੰਡ ਸੀਗੀ ਤਾਂ ਪਾਏ ਨੇ, ਤੇਰੇ ਚੁੱਭਦੇ ਨੇ।
ਅੱਛਾ ਖਰਾਬ ਤਾਂ ਖਰਾਬ ਤਾਂ ਨਹੀਂ ਹੋ ਗਈ ਕਿਤੇ?
ਤੇ ਖਰਾਬ ਹੋਵੇ ਤੇਰੀ ਮਾਂ, ਹੋਵੇ ਤੇਰੀ ਭੈਣ।
ਓਹੋ
ਮੰਮੀ ਹੱਦ ਕਰੀ ਜਾਂਦੀ ਆ, ਉਹਦੇ ਕੋਲੇ ਖੜੇ ਮੈਨੂੰ ਮੇਰੀ ਮਾਂ ਨੂੰ ਤੇ ਮੈਨੂੰ ਹੀ ਕਹੀ ਜਾਂਦੀ ਆ।
ਹਾਂ ਨਾ ਫਿਰ ਮੈਨੂੰ ਕਿਵੇਂ ਬੋਲਦਾ ਇਹ?
ਫੇਰ ਜਿਹੇ ਜੋ ਕੱਪੜੇ ਪਾਏ ਉਹਨੇ ਮਜ਼ਾਕ ਚ ਗੱਲ ਕਰਤੀ।
ਉਹ ਮੈਂ ਤਾਂ
ਨਾ ਮਜ਼ਾਕ ਕਰਨ ਨੂੰ ਮੈਂ ਕਿਹੜਾ ਤੇਰੀ ਸਾਲੀਆਂ ਨੇ ਪੁੱਤਿਆ।
ਤੇਰੇ ਮਾਵਾਂ ਬਰਾਬਰ ਐ, ਲੱਗਿਆ ਮਜ਼ਾਕ ਕਰਨ। ਨਾ ਕੱਪੜੇ ਲੀੜਾ ਕੋਈ ਮਰਜ਼ੀ ਪਾ ਲੈ, ਇਹਦਾ ਮਤਲਬ ਜੇ ਬੁੜੀ ਐ ਤਾਂ ਚਿੱਟੇ ਹੀ ਪਾਉਣੇ ਨੇ।
ਓਹੋ ਮਾਸੀ, ਐ ਕਿ ਵੱਡੂ ਖਾਊ ਕਰਦੀ ਆ, ਮੈਂ ਤਾਂ ਊਂ ਗੱਲ ਕਰਤੀ।
ਮੰਮੀ ਸਵੇਰੇ ਸਵੇਰੇ ਕਿਹੜੀਆਂ ਪ੍ਰਿੰਟਾਂ ਖਾ ਲੈਣੀਆਂ, ਸਵੇਰੇ ਬੋਲਣ ਲੱਗ ਜਾਨੀ ਆ।
ਆਹੋ ਖਾਲਾ ਨੇ ਭਰਿੰਡਾ ਆ। ਇੱਕ ਤੇਰੀ ਭੈਣ ਐ, ਆਹ ਦੇਖ ਲੈ ਲੀੜਾ ਕੱਪੜਾ ਸਾਰਾ, ਕਹਿੰਦਾ ਗਲੀ ਗਵਾਂਢ ਕਹੇ ਜੀ ਨੂੰ ਵਿਆਹ ਕੇ ਲਿਆਈ ਹੈਗੀ।
ਸਾਰਾ ਦਿਨ ਤਾਂ ਮੈਂ ਕੰਮ ਕਰਦੀ ਫਿਰਦੀ ਆ, ਤੂੰ ਤਾਂ ਰਜਾਈ ਚੋਂ ਨਹੀਂ ਨਿਕਲਦੀ ਹੈਗੀ, ਤੈਨੂੰ ਆਉਂਦੀਆਂ ਨੇ ਗੱਲਾਂ।
ਆਹੋ ਨਿਕਲਦੀ ਨੀ ਰਜਾਈ ਚ ਗੱਲ, ਦੇਖ ਲੈ ਪਾਣੀ ਨੀ ਪੈਣ ਦੀ ਪੈਰ ਤੇ।
ਮੇਰੇ ਭਰਾ ਨੂੰ ਹੁਣ ਇੱਥੇ ਹੀ ਸੁਣਾਏਗੀ ਕਿ ਮੈਂ ਅੰਦਰ ਵੀ ਲੈ ਚਾਹ ਪਾਣੀ ਦੇਵਾਂ।
ਪਿਆ ਦੇ ਕਾਫੀ ਜਾ ਕੇ, ਮੈਂ ਕਿਹੜਾ ਫੜੇ ਨੇ।
ਠੰਡ ਚੋਂ ਆਇਆ ਜਵਾਕ ਹੁਣ ਬੋਲਣ ਲੱਗ ਗਈ।
ਠੰਡ ਚੋਂ ਆ ਗੱਲ ਬੋਈਆ ਲੈ ਕੇ ਆਇਆ ਠੰਡ ਚੋਂ ਤਾਂ ਇਹ।
ਆ ਜਾ ਬਈ, ਇਹ ਤਾਂ ਬੋਲੀ ਜਾਊ, ਊਂ ਹੀ ਬੋਲੀ
ਬੜੀ ਹੋਈ ਆ ਨਾ।
ਹਾਂ ਆਇਆ ਭਾਈ ਗਾਹਾਂ, ਦੇਖ ਤਾਂ ਸਹੀ, ਸ਼ਰਮ ਤਾਂ ਹੈ ਨੀ ਇਹਨੂੰ, ਲਾ ਤਾਂ ਜਾਂਦੀ ਆਪਦੇ ਮਾਸੜ ਨੂੰ ਆਪਦੇ ਨੂੰ।
ਜਾਂਦੀ ਰਹਿੰਦੀ ਆ ਸਾਰਾ ਦਿਨ।
ਚੋਦੀ ਭਾਈ ਵਾਲੀ ਆਈ ਆ ਵੱਡੀ। ਪਿਆ ਦੇ ਘੁੱਟ ਚਾਹ ਇੱਥੇ ਬਹਾ ਕੇ।
ਆ ਜਾ ਬਈ, ਲੈ ਬਈ ਬਹਿ ਜਾ, ਮੈਂ ਚਾਹ ਬਣਾ ਕੇ ਲਿਆਵਾਂ।
ਲੈ ਬਾਈ ਬੈਠਾ।
ਲੈ ਸਣੀ ਆ ਗਿਆ। ਕੀ ਹਾਲ ਆ ਸਣੀ?
ਉਹ ਹੋਰ ਬਾਈ ਕਿਵੇਂ ਆ?
ਵਧੀਆ ਵਧੀਆ, ਬਹਿ ਜਾ।
ਠੀਕ ਹੈ।
ਹਾਂ ਹਾਂ ਵਧੀਆ। ਤੂੰ ਕਿਵੇਂ ਅੱਜ ਅਚਾਨਕ ਜੀ ਗੇੜਾ ਮਾਰਿਆ?
ਲੈ ਆਉਣਾ ਨਹੀਂ ਸੀ, ਭੈਣ ਦਾ ਘਰ ਆ, ਕਦੋਂ ਮਰਜ਼ੀ ਆਵਾਂ।
ਉਹ ਨਾ ਨਾ, ਐ ਨਹੀਂ ਕਹਿੰਦਾ ਤੈਨੂੰ ਮੈਂ ਵੀ ਆਉਣਾ ਨਹੀਂ ਸੀ, ਐ ਪੁੱਛਿਆਗਾ ਮੈਂ ਕਿਹਾ ਫੋਨ ਫੋਨ ਕਰ ਦਿੰਦਾ, ਮੈਂ ਚੜਾ ਲਿਆਉਂਦਾ ਅੱਡੇ ਤੋਂ।
ਕੋਈ ਨਾ, ਤੂੰ ਤਾਂ ਪਤੰਦਰਾ ਆਉਂਦਾ ਨਹੀਂ, ਸਾਨੂੰ ਤਾਂ ਫਿਰ ਆਉਣਾ ਹੀ ਪਊਗਾ।
ਉਹ ਕੰਮ ਧੰਦੇ ਹੀ ਇੰਨੇ ਹੁੰਦੇ ਆ, ਟਾਈਮ ਹੀ ਨਹੀਂ ਲੱਗਦਾ ਬਸ ਆਉਣ ਦਾ। ਤੈਨੂੰ ਪਤਾ ਹੈਗਾ, ਇੱਕ ਆਹ ਠੰਡ ਜੀ ਬਾਹਲੀ ਹੋਈ ਪਈ ਆ, ਘਰੋਂ ਨਿਕਲਣ ਨੂੰ ਨਹੀਂ ਜੀ ਕਰਦਾ।
ਉਹ ਭਾਈ ਕੰਮ ਧੰਦੇ ਤਾਂ ਨਾ ਸਾਰਿਆਂ ਕੋਲ ਹੀ ਹੁੰਦੇ ਆ, ਬਸ ਤੁਸੀਂ ਤਾਂ ਪਤਾ ਹੀ ਨਹੀਂ ਉਤਲੀ ਹਵਾ 'ਚ ਹੀ ਰਹਿੰਦੇ ਹੋ।
ਉਹ ਤੈਨੂੰ ਪਤਾ ਹੈਗਾ, ਬਾਹਾਂ ਲੈ ਰੱਖਿਆ ਹੈਗਾ ਬਾਹਲਾ ਠੇਕੇ ਤੇ, ਗੇੜਾ ਮਾਰਦਾ ਟਾਈਮ ਹੀ ਨਹੀਂ ਲੱਗਦਾ। ਡੇਲੀ ਮੋਟਰਾਂ ਦੀ ਲਾਈਟ ਆ ਜਾਂਦੀ ਹੈ, ਕਦੇ ਕਿਸੇ ਬੰਨੇ ਜਾਣਾ ਪੈਂਦਾ, ਕਦੇ ਕਿਸੇ ਪਾਸੇ ਜਾਣਾ ਪੈਂਦਾ।
ਅੱਛਾ, ਕਿੰਨਾ ਕੁ ਲੈ ਰੱਖਿਆ?
ਹੈਗਾ ਘੱਟੋ ਘੱਟ ਐਤਕੀ ਪੈਂਤੀ ਚਾਲੀ ਕਿੱਲੇ। ਇੱਕ ਜਿਹੜਾ ਬੰਦਾ ਲਾਇਆ ਸੀ ਕੰਮ ਵਾਲਾ, ਉਹ ਨਹੀਂ ਟਾਈਮ ਸਿਰ ਤੇ ਆਉਂਦਾ ਪਤੰਦਰ।
ਲੈ ਫਿਰ ਬੰਦੇ ਨੂੰ ਰਹਿਣ ਦੇ, ਮੈਂ ਆ ਗਿਆ, ਮੈਂ ਜਮਾ ਵਿਹਲਾ ਗਾ, ਮੈਂ ਚੱਲਿਆ ਕਰੂੰ ਤੇਰੇ ਨਾਲ ਖੇਤ।
ਤੇ ਤੇਰਾ ਆਪਦਾ ਵਾਹਣ?
ਓਏ ਆਪਦਾ ਮੈਂ ਤਾਂ ਉਹਦੇ ਠੇਕੇ ਤੇ ਚੜਾਇਆ ਹੋਇਆ ਹੈਗਾ, ਨਜ਼ਾਰੇ ਲੈਨੇ ਤਾਂ।
ਲੈ ਦੇਖ ਲੈ, ਫਿਰ ਤੂੰ ਆਪਦਾ ਵਾਹਣ ਠੇਕੇ ਤੇ ਲਾ ਕੇ ਭਲਾ ਮੇਰੇ ਨਾਲ ਕਿਉਂ ਕਰਾਏਗਾ?
ਪ੍ਰਾਹੁਣਾ ਸਾਡਾ ਤੂੰ।
ਲੈ, ਅੱਗੇ ਲੈ ਪ੍ਰਾਹੁਣਾ ਗਾ ਤੂੰ, ਹੁਣ ਤੇਰੇ ਤੋਂ ਇੱਥੇ ਕੰਮ ਤਾਂ ਨਹੀਂ ਕਰਾਉਣਾ, ਲੋਕ ਮੈਨੂੰ ਕੀ ਕਹਿਣਗੇ ਵੀ ਆਪਦੇ ਸਾਲੇ ਨੂੰ ਸੀਰੀ ਬਣਾ ਛੱਡਿਆ।
ਤੇ ਹੋਰ ਉਹ ਲੋਕਾਂ ਦਾ ਕੀ ਹੈ, ਲੋਕ ਤਾਂ ਭੌਂਕਦੇ ਹੁੰਦੇ ਆ, ਲੋਕਾਂ ਦੀ ਟੈਨਸ਼ਨ ਨਹੀਂ ਲਈਦੀ ਹੁੰਦੀ।
ਚੱਲ ਮੈਨੂੰ ਤਾਂ ਵਧੀਆ, ਮੈਨੂੰ ਤਾਂ ਸੁੱਖ ਹੋ ਜਾਊਗਾ ਜੇ ਤੂੰ ਮੇਰੇ ਨਾਲ ਕਰਾ ਦਿਆ ਕਰੇਗਾ।
ਹੋਰ
ਜਿਹੜਾ ਲੱਖ ਰੁਪਇਆ ਮੈਂ ਉਹਨੂੰ ਦਿੰਨਾ ਹੈਗਾ, ਉਹੀ ਆਪਾਂ ਕੋਈ ਚੀਜ਼ ਬਣਾ ਲਾਂਗੇ ਹੋਰ।
ਉਹੀ ਤਾਂ ਗੱਲ ਹੈ। ਹੋਰ ਵਧੀਆ, ਓਕੇ ਸੀ ਸਾਰੇ।
ਹੋਰ ਸੁਣਾ ਫਿਰ, ਘਰੇ ਕਿਵੇਂ ਸੀ ਸਾਰੇ? ਅੱਛਾ,
ਹੂੰ।
ਮੈਂ ਕਿਹਾ ਪਤਾ ਨਹੀਂ ਕਿਹੜੇ ਬੋਲੀ ਜਾਂਦੇ ਇੱਥੇ ਗੇਟ ਤੇ ਖੜੇ, ਮੈਨੂੰ ਨਹੀਂ ਪਤਾ ਸੀ। ਆ ਨਾਲ ਕੌਣ ਮਾਂ ਬੋਲੀ ਜਾਂਦੀ ਸੀ?
ਹਾਂ, ਮਾਸੀ ਸੀਗੀ।
ਕੀ ਕਹਿੰਦੀ ਸੀ?
ਹਾਂ ਬਸ ਬੁੜੀਆਂ ਤੈਨੂੰ ਪਤਾ ਤਾਂ ਹੈਗਾ। ਹੂੰ।
ਹੋਰ ਸੁਣਾ ਫਿਰ,
ਵਧੀਆ ਵਧੀਆ।
ਕੀ ਰੇਟ ਲੱਗ ਗਿਆ ਫਿਰ ਠੇਕੇ ਤੇ ਵਾਹਣ?
ਸਾਡਾ ਤਾਂ ਸਸਤਾ ਹੀ ਲੱਗਿਆ, ਸਾਡਾ ਤਾਂ ਪੰਤਾਲੀ ਕੁ ਨੂੰ ਲੱਗਿਆ।
ਅੱਛਾ, ਇੱਕ ਤਾਂ ਤੁਹਾਡੇ ਪਾਣੀ ਪੂਣੀ ਨਰਮ ਹੈਗੇ ਥੋੜੇ ਜਿਹੇ, ਫਸਲ ਤੁਹਾਡੇ ਨਰਮ ਹੀ ਨਿਕਲਦੀ ਹੈ।
ਹੋਰ
ਅੱਜ ਤਾਂ ਦਸ ਉਹੋ ਜਿਹੇ ਦਸ ਕਿੱਲਿਆਂ ਨਾਲ ਤਾਂ ਨਾ ਇੱਧਰ ਸਾਡੇ ਵਾਲੇ ਪਾਸੇ ਪੰਜ ਕਿੱਲੇ ਲਾਏ ਹੋਣ, ਉਹੀ ਦਸ ਦੇ ਬਰਾਬਰ ਨੇ। ਨਾਲ ਤਾਂ ਖਰਚਾ ਤਾਂ ਉਨਾ ਹੀ ਕਰ ਬੈਠਦੇ ਹੋ ਤੁਸੀਂ, ਫਸਲ ਤੁਹਾਡੇ ਫੇਰ ਵੀ ਨਹੀਂ ਨਿਕਲਦੀ।
ਉਹ ਪ੍ਰਾਹੁਣਿਆ ਠੰਡ ਜੀ ਬੜੀ ਹੈ ਤੇ ਬਣਾਇਆ ਬਣਾਇਆ ਨਹੀਂ ਕੁਛ?
ਆਹ ਤਾਂ ਮੈਨੂੰ ਪਹਿਲਾਂ ਪਤਾ ਸੀ, ਮੈਂ ਕਿਹਾ ਪੁੱਛੇਗਾ, ਮੇਰੇ ਦਿਮਾਗ 'ਚ ਹੀ ਵੱਜੀ ਜਾਂਦੀ ਸੀ। ਮੈਂ ਕਿਹਾ ਬੈਠੇ ਨੂੰ ਦਸ ਮਿੰਟ ਹੋਣ ਵਾਲੇ, ਮੈਨੂੰ ਹਜੇ ਤੱਕ ਪੁੱਛਿਆ ਨਹੀਂ ਹੈਗੀ ਗੱਲ। ਇਹ ਬਣਾ ਰੱਖਿਆ ਸਾਰਾ ਕੁਝ।
ਹਾਂ ਠੀਕ ਹੈ।
ਟਾਈਮ ਤਾਂ ਹੋਣ ਦੇ, ਹਜੇ ਤਾਂ ਇੱਕ ਡੇਢ ਹੀ ਵਜੇ।
ਉਹ ਠੰਡੀ ਆ ਹੁਣ, ਕੀ ਕੁਛ ਨਹੀਂ ਹੁੰਦਾ, ਲਾ ਕੇ ਮੋਟਾ ਜਿਹਾ ਤੇ ਫਿਰਦਾ ਰਹੇ।
ਚੱਲ ਕੋਈ ਨਾ, ਕੋਈ ਨਾ, ਆਪਾਂ ਖੇਤ ਚੱਲਾਂਗੇ, ਉੱਥੇ ਰੱਖ ਰੱਖਿਆ ਸਮਾਨ। ਇੱਥੇ ਤੈਨੂੰ ਪਤਾ ਤੇਰੀ ਭੈਣ ਫਿਰ ਬੋਲਣ ਲੱਗ ਜਾਂਦੀ ਮੈਨੂੰ।
ਬਸ ਠੀਕ, ਉਹੀ ਤਾਂ ਗੱਲ ਆ ਫਿਰ।
ਚੱਲ ਕੋਈ ਨਾ, ਆਪਾਂ ਚੱਲਦੇ ਆਂ, ਚਾਹ ਪਾਣੀ ਪੀ ਲਾ ਤੇ ਰੋਟੀ ਟੋਕ ਖਾ ਲਾ ਜੇ ਖਾਣਾ, ਫੇਰ ਚੱਲਾਂਗੇ, ਨਾਲੇ ਕੱਪੜੇ ਲੀੜੇ ਬਦਲ ਲੈ।
ਠੀਕ ਹੈ ਠੀਕ ਹੈ, ਕੋਈ ਨਾ।
ਆਹੋ, ਜਾਂ ਅੰਦਰ ਹੀ ਵਗ ਜਾ, ਉੱਥੇ ਵੀ ਚਾਹ ਬਣਾਉਂਦੀ ਹੋ ਤੇਰੀ ਭੈਣ। ਇਹ ਵੀ ਪਤੰਦਰ ਹੁਣ ਜਮਾਂ ਵਿਹਲਾ ਹੋ ਗਿਆ, ਜਿਹੜਾ ਪੂਰਾ ਕੰਮ ਕਰਦਾ ਸੀ ਉਹ ਵੀ ਠੇਕੇ ਤੇ ਲਾਇਆ। ਚਲੋ ਆਪਾਂ ਨੂੰ ਤਾਂ ਸੌਖੀ ਆ, ਨਾਲ ਕਰਾ ਦਿਆ ਕਰੂਗਾ।
ਉਹ ਹਾਂ ਬੇਬੇ, ਮੈਂ ਤਾਂ ਟਾਈਮ ਨਹੀਂ ਪਹੁੰਚ ਗਿਆ ਸੀਗਾ, ਰਸਤੇ 'ਚ ਠੰਡ ਸੀ ਬਾਹਲੀ। ਉਹ ਕੋਈ ਨਾ ਬੇਬੇ, ਤੂੰ ਟੈਨਸ਼ਨ ਨਾ ਲੈ, ਇਹਨਾਂ ਦੀ ਬੁੜੀ ਨੂੰ ਤਾਂ ਮੈਂ ਕਰੂੰ ਸਿੱਧਾ, ਜਿਹੜਾ ਆਪਣੀ ਕੁੜੀ ਨੂੰ ਤੰਗ ਕਰਦੀ ਹੈ ਨਾ ਇਹ। ਮੈਂ ਇਸੇ ਗੱਲੋਂ ਆਇਆ ਇੱਥੇ।
ਲੈ ਬਈ ਚਾਹ।
ਬੇਬੇ ਦਾ ਫੋਨ ਆਇਆ ਸੀ ਸੋਨੀ, ਗੱਲ ਤਾਂ ਨਹੀਂ ਕਰਨੀ?
ਨਾ ਚੱਲ ਤੂੰ ਕਰ ਲੈ, ਮੈਂ ਤਾਂ ਫਿਰ ਕਰ ਲੂੰ ਗੱਲ।
ਕੋਈ ਨਾ ਕੋਈ। ਹਾਂ ਬੇਬੇ, ਉਹ ਕੋਈ ਨਾ, ਤੂੰ ਟੈਨਸ਼ਨ ਕਿਉਂ ਲੈਨੀ ਹੈ, ਮੈਂ ਹੈਗਾ ਨਾ, ਮੈਂ ਇਸੇ ਗੱਲੋਂ ਗਿਆ। ਕੋਈ ਨਾ, ਇਹਨਾਂ ਦੀ ਬੁੜੀ ਜੀ ਨੂੰ ਧੱਕਲੇ ਵਾਂਗੂ ਨਾ ਸਿੱਧਾ ਕੀਤਾ ਨਾ ਤੇ ਮੇਰਾ ਨਾਮ ਵੀ ਸਨੀ ਨਹੀਂ ਹੈਗਾ ਗਾ। ਠੀਕ ਹੈ, ਚੱਲ ਮੈਂ ਹੁਣ ਫੋਨ ਕੱਟ ਦਾਂਗਾ।
ਠੀਕ ਹੈ ਠੀਕ ਹੈ, ਆਹ ਖਿਚੜੀ ਪੱਕਦੀ ਐ। ਕਾਹਨੂੰ ਮਿਲਣ ਆਇਆ ਇਹ ਆਦੀ ਭੈਣ ਕੋਲੇ? ਇਹ ਤਾਂ ਮੈਨੂੰ ਸਿੱਧੀ ਕਰਨ ਆਇਆ। ਮੈਨੂੰ ਵੀ ਨਾ ਤੂੰ ਅਮਨ ਨਾ ਜਾਣੀ, ਜੇ ਨਾ ਤੱਕਲੇ ਵਾਂਗੂ ਤੈਨੂੰ ਸਿੱਧਾ ਕਰਕੇ ਇੱਥੇ ਤੋਰਿਆ ਨਾ, ਤੂੰ ਵੀ ਕੀ ਜਾਣੇਗਾ। ਮੈਨੂੰ ਸਿੱਧੀ ਕਰਦਾ ਕਿ ਆਪ ਸਿੱਧਾ ਹੋ ਕੇ ਜਾਣਾ? ਦੇਖਦਾ ਜਾਈ ਬੱਚੂ, ਕੋਈ ਨਾ ਆਉਣ ਦੇ ਹੁਣ ਟਾਈਮ ਤੇਰਾ ਵੀ। ਉਹ ਕੁੜੀ ਜੀ ਨਹੀਂ ਆਈ ਹਜੇ, ਪਤਾ ਨਹੀਂ ਕਿੱਥੇ ਆ ਕਿੱਥੇ ਨਾ, ਕਦੋਂ ਕਾਊਗੀ ਕਦੋਂ ਨਾ। ਆ ਬੈਠੀ ਐ ਲਾਈ, ਦੇਖ ਲੈ, ਇਹਨੂੰ ਕੋਈ ਚੜੀ ਦੀ ਨਹੀਂ ਲੱਥੀ ਦੀ ਨਹੀਂ ਵੀ ਘਰੇ ਸਾਡੇ ਕੀ ਹੋਈ ਜਾਂਦਾ ਕੀ ਨਾ ਹੋਈ ਜਾਂਦਾ। ਦੇਖ ਲੈ ਚੂੜਾ ਚਾੜਾ।
ਕੀ ਹੋ ਗਿਆ ਮੰਮੀ?
ਨੀ ਕੀ ਹੋਣਾ ਸੀ, ਆ ਤੇਰੀ ਭਾਬੀ ਦਾ ਭਾਈ ਆ ਰਿਹਾ।
ਕਦੋਂ ਆਇਆ?
ਆ ਹੁਣੇ ਆਇਆਗਾ, ਉਹ ਜੁੜਿਆ ਉਖੜਿਆ।
ਫਿਰ ਤੈਨੂੰ ਕੀ ਹੋ ਗਿਆ?
ਗੱਲਾਂ ਕਰੀ ਜਾਂਦਾ ਬੈਠਾ ਉੱਥੇ ਆਦੀ ਮਾਂ ਨਾਲ ਫੋਨ ਤੇ।
ਕੀ?
ਮਹਾਰਾਣੀ ਚਾਹ ਫੜਾ ਗਈ, ਮੈਂ ਕਿਹਾ ਲੈ ਮੈਂ ਚਾਹ ਪੁੱਛ ਲਾਂ ਕਿਤੇ ਨਾ ਫੜਾਈ ਹੋਵੇ, ਤੇ ਮੈਂ ਤਾਂ ਹਜੇ ਗੇਟ ਖੋਲਿਆ ਉਧਰਲਾ ਜਦੋਂ, ਤੇ ਮੈਂ ਕਿਹਾ ਮੈਂ ਕਿਹਾ ਚਾਹ ਪੁੱਛਾਂ ਤੇ ਗੱਲਾਂ ਕਹਿੰਦਾ ਮਾਂ ਇਹ ਆਪਣੀ ਕੁੜੀ ਤੋਂ ਨਹੀਂ ਸਿੱਧੀ ਹੁੰਦੀ, ਮੈਂ ਸਿੱਧੀ ਕਰਕੇ ਆਉਂਗਾ।
ਹਾਂ, ਤੇਰੇ ਬਾਰੇ ਬੋਲਦਾ ਸੀ?
ਹਾਂ, ਕਿ ਮੈਂ ਸਿੱਧੀ ਕਰਕੇ ਆਉਂਗਾ।
ਲੈ ਦੱਸ ਹੈ, ਐਡੀ ਹਿੰਮਤ ਮੇਰੀ ਮੰਮੀ ਬਾਰੇ ਐਂ ਗੱਲਾਂ ਕਰਦੇ ਨੇ।
ਹਾਂ, ਹੁਣ ਪੁੱਛਦੀ ਆ ਮੈਂ, ਕੋਈ ਨੀ ਝੁਲਸ ਲਾਉਂਦੇ ਚਾਹ ਚਾਹ ਝੁਲਸੀ ਜਾਂਦਾ ਸੀਗਾ।
ਤੂੰ ਫਿਰ ਪੁੱਛ ਤਾਂ ਜਾ ਕੇ ਉਹਨੂੰ। ਕਮਾਲ ਦੀ ਗੱਲ ਐ।
ਹਾਂ,
ਲੈ ਭਾਬੀ ਨੂੰ ਵੀ ਨਹੀਂ ਹੈਗੀ ਹੈ ਵੀ ਆਪਦੀ ਸੱਸ ਨੂੰ ਕੀ ਕੁਛ ਬੁਲਾਉਣ ਲੱਗ ਰਹੀ ਐ।
ਭਾਬੀ ਤਾਂ ਤੇਰੀ ਕਾਹਨੂੰ ਮੈਥੋਂ ਗਾਲਾਂ ਦਬਾਉਣੀ ਹੈਗੀ, ਸਿਰੇ ਦੀ ਉਹ ਹੈਗੀ।
ਮੈਂ ਤਾਂ ਤੈਨੂੰ ਪਹਿਲੇ ਦਿਨ ਤੋਂ ਹੀ ਕਹਿੰਨੀ ਆ ਵੀ ਉਹ ਇਹੋ ਜਿਹੀ ਆ, ਤੈਨੂੰ ਹੀ ਬਾਹਲਾ ਲਾਡ ਆਉਂਦਾ ਉਹਦਾ।
ਹਾਂ, ਕਾਹਨੂੰ ਲਾਡ ਆਉਂਦਾ ਪੁੱਤ, ਆ ਲੋਕਾਂ ਦਾ ਜਗਨ ਨੂੰ ਕਰਨਾ ਪੈਂਦਾ ਸਭ ਕੁਛ, ਸ਼ਰਮ ਮਰਦੀ ਆ ਮੈਂ ਲੋਕਾਂ ਦੀ।
ਉਹ ਤਾਂ ਨਹੀਂ ਦੇਖਦੀ ਫਿਰ, ਉਹ ਤਾਂ ਨਹੀਂ ਮੰਨਦੀ ਲੋਕਾਂ ਦੀ ਸ਼ਰਮ, ਉਹਨੂੰ ਵੀ ਮੰਨਣੀ ਚਾਹੀਦੀ ਆ ਵੀ ਮੇਰੀ ਸੱਸ ਆ।
ਹਾਂ, ਕਹਿੰਦਾ ਮੈਂ ਇਹਦੀ ਸੱਸ ਨੂੰ ਤੱਕਲੇ ਵਾਂਗੂ ਸਿੱਧੀ ਕਰਕੇ ਆਉਂਗਾ, ਤੱਕਲੇ ਚ ਬਾਲਾ ਰਹਿ ਜੂ ਪਰ ਇਹ ਸੱਸ ਚ ਨਹੀਂ ਰਹਿਣਾ।
ਆਹੋ ਕਰੂਗਾ ਸਿੱਧੀ, ਇਹਨੂੰ ਆਪਾਂ ਹੀ ਸਿੱਧਾ ਕਰ ਦਿੰਨੇ ਆ ਕੋਈ ਨਾ।
ਹਾਂ, ਪਰ ਹੁਣ ਤੂੰ ਦੇਖੀ ਤੱਕਲੇ ਚ ਬਾਲ ਮੇਰੇ ਚ ਨਹੀਂ ਇਹਦੇ ਚ ਰਹੂਗਾ, ਜੇ ਨਾ ਇਹਨੂੰ ਗੱਜ ਵਰਗਾ ਸਿੱਧਾ ਕਰਕੇ ਤੋਰਿਆ ਨਾ ਤੇ ਤੂੰ ਦੇਖਦੀ ਜਾਈਂ ਪੁੱਤ।
ਤੂੰ ਟਾਈਮ ਤੇ ਹੀ ਪੁੱਛਣਾ ਸੀ ਜਦੋਂ ਬੋਲਣ ਲੱਗ ਰਿਹਾ ਸੀ, ਫੜ ਤਾਂ ਲੈਂਦੀ ਮੌਕੇ ਤੇ।
ਹਾਂ, ਕਾਹਨੂੰ ਮਹਾ ਪੁੱਤ ਮਹਾ ਚਾਹ ਪੀ ਜਾਂਦਾ, ਅਗਲਾ ਆਖੂਗਾ ਚਾਹ ਦੀ ਘੁੱਟ ਨੀ ਪੀਣ ਦਿੱਤੀ ਵੀ ਭਾਈ ਸੀ ਨਾ।
ਤੂੰ ਉਹਦੀ ਚਾਹ ਦੇਖੀ ਜਾਨੀ ਆ, ਉਹ ਤੇਰੇ ਵਾਸਤੇ ਇੰਨਾ ਕੁਝ ਬੋਲੀ ਜਾਂਦਾ।
ਕੋਈ ਨਾ ਤੂੰ ਟਾਈਮ ਦੇਖਣ ਦੇ ਪੁੱਤ, ਹੋਏ ਹੋਣ ਦੇ ਮਾੜਾ ਜਿਹਾ, ਤੂੰ ਦੇਖਦੀ ਜਾਈਂ ਨਾ ਕੀ ਬਣਦਾ ਹੈ। ਹਾਂ, ਕਹਿੰਦੀ
ਇਹ ਤਾਂ ਮੈਨੂੰ ਪਤਾ ਏ ਭਾਬੀ ਮੇਰੇ ਤੇ ਵੀ ਬਾਹਲਾ ਲੱਗਦੀ ਆ ਵੀ ਮੈਂ ਉਰੇ ਬੈਠੀ ਰਹਿਨੀ ਆ।
ਲੱਗਦੀ ਛੱਡ ਕੀ, ਕਹਿੰਦੀ ਤੇਰੀ ਧੀ ਆ ਜਾਂਦੀ ਜਦੋਂ ਉਦੋਂ ਤੂੰ ਕੁਛ ਬੋਲਦੀ ਨੀ, ਮੇਰਾ ਭਾਈ ਦੋ ਦਿਨ ਆ ਕਾਹਦਾ ਗਿਆ, ਕਹਿੰਦੀ ਹੁਣ ਤੂੰ ਗੱਜ ਗੱਜ ਉਹ ਕਰਦੀ ਹੈਗੀ।
ਲੈ ਨਾ ਮੇਰਾ ਤਾਂ ਪੇਕਿਆਂ ਦਾ ਘਰ ਆ, ਨਾਲੇ ਉਹ ਕੌਣ ਹੁੰਦੀ ਆ ਬੋਲਣ ਵਾਲੀ ਮੈਨੂੰ?
ਹਾਂ, ਤੇ ਫਿਰ ਉਹ ਆਵਦੇ ਭੈਣ ਦੇ ਘਰੇ ਕੁੱਤਾ ਬਣ ਕੇ ਰਹਿਣ ਆਇਆ।
ਸਹੀ ਗੱਲ ਹੈ, ਹੈ ਹੀ ਕੁੱਤੇ ਨੇ ਇਹ।
ਹਾਂ, ਹੋਰ ਕੋਈ ਹੈਗਾ ਇਹਨਾਂ ਦੇ ਕੋਈ ਕਣ ਕੰਡਾ?
ਚੱਲ ਕੋਈ ਨਾ, ਬੋਲਤਾ ਬੋਲਤਾ, ਜਦੋਂ ਤੂੰ ਪੁੱਛੇਂਗੀ ਨਾ ਮੈਨੂੰ ਨਾਲ ਲੈ ਕੇ ਚੱਲੀ।
ਲੈ ਨਾਲ ਲੈ ਕੇ ਚੱਲੂੰਗੀ ਪੁੱਤ, ਹੋਰ ਮੈਂ ਕੱਲੀ ਥੋੜੀ ਇਹਨੂੰ ਉਹ ਕਰੂੰਗੀ, ਐ ਕੱਢੂ ਇਹਨੂੰ ਘਰੋਂ ਕੰਜਰ ਨੂੰ।
ਕਮਾਲ ਦੀ ਗੱਲ ਆ, ਲੈ ਗੱਲਾਂ ਦੇਖ ਲੈ ਕਿਹੋ ਜੀਆਂ ਇਹ ਨਾ ਬਈ, ਚੁਗਲੀਆਂ ਕਰਦੀ ਹੋਣੀ ਆਪਦੇ ਪੇਕਿਆਂ ਲਵੇ।
ਹਾਂ ਬਈ ਮੈਨੂੰ ਲੱਗਦਾ ਫੋਨ ਫਾਨ ਲਾ ਕੇ ਸਾਰਾ ਦਿਨ ਤਾਂ ਲਾਈ ਰੱਖਦੀ ਆ ਫੋਨ, ਜਿਹੜੀ ਗੱਲ ਹੁੰਦੀ ਆ ਮਾਂ ਦੇ ਕੰਨਾਂ 'ਚ ਚੋਂਦੀ ਆ ਇਹ
ਸਹੀ ਗੱਲ ਆ, ਮਾੜੀ ਮਾੜੀ ਸਹੁੰ ਦਿੰਦੀ ਆ ਆਪਣੇ ਘਰ ਦੀ।
ਸਭ ਕੁ। ਹਜੇ ਮੈਨੂੰ ਨੀ ਪਤਾ ਹੁੰਦਾ ਵੀ ਰਸੋਈ 'ਚ ਆਪਣੇ ਕੀ ਬਣਦਾ ਕੀ ਨਾ, ਇਹਦੀ ਮਾਂ ਨੂੰ ਪਹਿਲਾਂ ਪਤਾ ਹੁੰਦਾ ਵੀ ਅੱਜ ਸਾਡੀ ਰਸੋਈ 'ਚ ਇਹ ਬਣੀ ਜਾਂਦਾ, ਮੇਰੀ ਧੀ ਦੀ ਰਸੋਈ 'ਚ।
ਚੁਗਲਖੋਰ ਤਾਂ ਹੈਗੀ ਆ ਇੱਕ ਨੰਬਰ ਦੀ, ਹੋਰ ਕੋਈ ਕੰਮ ਹੈਗਾ ਉਹਨੂੰ?
ਹਾਂ,
ਮੰਮੀ ਤੂੰ ਪੁੱਛਣ ਨੂੰ ਵੀ ਰਹਿਣ ਦੇ ਉਹਨਾਂ ਨੂੰ, ਮੈਂ ਤਾਂ ਕਹਿੰਨੀ ਆ ਜਿਵੇਂ ਉਹ ਆਪਣੇ ਨਾਲ ਚੱਲਦੇ ਨੇ ਨਾ, ਆਪਾਂ ਵੀ ਉਵੇਂ ਹੀ ਚੱਲਦੇ ਆ, ਲਾਉਂਦੇ ਆ ਕੋਈ ਸਕੀਮ ਉਹਨਾਂ ਤੇ।
ਕਿਉਂ ਨਾ ਪੁੱਛਾਂ, ਤੂੰ ਹੋਰ ਹੀ ਕੁਛ ਕਹੀ ਜਾਂਦੀ ਹੁੰਦੀ ਆ, ਟੇਕ ਕੇ ਬੈਠ ਜਾ, ਮੈਂ ਆਪੇ ਪੁੱਛੂੰਗੀ ਉਹਨੇ ਗੱਲ ਕਹੀ ਕਿਵੇਂ।
ਮੈਨੂੰ ਪਤਾ ਮੰਮੀ ਤੈਨੂੰ ਸੁਣ ਕੇ ਗੁੱਸਾ ਆਇਆ ਹੋਣਾ, ਪਰ ਮਾੜਾ ਜਿਹਾ ਦਿਮਾਗ ਨਾਲ ਕੰਮ ਲਿਆ ਕਰ।
ਕੰਮ ਤਾਂ ਦਿਮਾਗ ਤੋਂ ਹੀ ਲੈਣੀ ਆ, ਦਿਮਾਗ ਤਾਂ ਤੁਹਾਡੇ ਕੋਲੇ ਨਹੀਂ ਹੈਗਾ ਹੁਣ, ਜਿਹੜਾ ਮੇਰਾ ਦਿਮਾਗ ਆ ਉਹ ਤੁਸੀਂ ਫੇਲ ਕੀਤਾ ਪਿਆ ਹੈਗਾ।
ਲੈ ਤੂੰ ਤਾਂ ਮੈਨੂੰ ਹੀ ਲੱਗ ਜਾਂਦੀ ਆ ਬੋਲਣ, ਇੱਕ ਤੈਨੂੰ ਰਾਇਆਂ ਦਿੰਨੀ ਆ, ਉੱਤੋਂ ਮੇਰੀ ਬੇਇੱਜ਼ਤੀ ਕਰਦੀ ਆ।
ਨਹੀਂ ਮਾੜਾ ਮੋਟਾ ਆਪਦੇ ਘਰੇ ਰਹਿ ਲਿਆ ਕਰ, ਕਾਹਨੂੰ ਮੈਥੋਂ ਕੁੱਤੇ ਕੁੱਤੇ ਕਰਵਾਉਣੀ ਆ ਕਿਸੇ ਤੋਂ,
ਲੈ ਹੁਣ ਤੂੰ ਵੀ ਲੱਗੀ ਬੋਲਣ, ਚੱਜ ਦੇ ਲੱਭ ਕੇ ਦੇ ਦਿੰਦੀ
ਚੱਜ ਦੇ ਲੱਭ ਕੇ ਦਿੱਤਾ ਸੀ, ਕੀ ਪਤਾ ਸੀ ਨਪੁੱਤਾ ਵੀ ਐ ਨਿਕਲ ਜੂਗਾ ਬਾਅਦ ਚ।
ਸਵਾਹ ਚੱਜ ਦਾ। ਨਾਲੇ ਮੇਰਾ ਜੀ ਨਹੀਂ ਕਰਦਾ ਕਹਾਉਣ ਨੂੰ, ਚੰਗਾ ਜੇ ਚੱਜ ਦੇ ਹੁੰਦੇ ਮੈਂ ਕਿਉਂ ਆਵਾਂ ਉਰੇ?
ਨਹੀਂ ਮੈਂ ਕਿਹੜਾ ਤੈਨੂੰ ਦਿਲੋਂ ਕਹਿੰਦੀ ਆ ਲਾ ਕੇ,
ਮੈਨੂੰ ਕਹੀ ਜਾਨੀ ਆ, ਭਾਬੀ ਦੇ ਭਾਈ ਨੂੰ ਨਹੀਂ ਕਹਿ ਸਕਦੀ ਵੀ ਵਗ ਜਾ ਆਪਦੇ ਘਰੇ।
ਨਹੀਂ ਮੈਂ ਤਾਂ ਊਂ ਕਹਿੰਦੀ ਆ ਤੈਨੂੰ, ਸਮਝ ਲਿਆ ਕਰ ਮਾੜਾ ਮੋਟਾ, ਅਗਲੇ ਨੂੰ ਐ ਹੁੰਦਾ ਵੀ ਆਪਦੀ ਧੀ ਨੂੰ ਤਾਂ ਕੁਛ ਕਹਿੰਦੀ ਨੀ, ਦਿਖਾਵਾ ਕਰਨਾ ਪੈਂਦਾ ਸਭ ਕੁਛ।
ਕੋਈ ਨਾ, ਹਾਂ ਲੱਗ ਗਈ ਆਪਦੀ ਆਪਦੀ ਨੂੰਹ ਦੇ ਵਾਂਗਰ ਲੱਗ ਗਈ ਤੂੰ ਵੀ।
ਨੀ ਨੂੰਹ ਤੋਂ ਮੈਂ ਕੀ ਲੈਣਾ, ਮੈਨੂੰ ਤਾਂ ਤੂੰ ਪਿਆਰੀ ਹੈਗੀ ਹੈ, ਉਹ ਤਾਂ ਬਗਾਨੇ ਘਰੋਂ ਆਈ ਐ।
ਚੱਲ ਕੋਈ ਨਾ ਮੰਮੀ। ਆਹੋ ਪਿਆਰ ਨਾਲ ਜੇ ਪਿਆਰੀ ਆ ਫਿਰ ਮੇਰੀ ਮਾੜੀ ਮੋਟੀ ਗੱਲ ਵੀ ਸੁਣ ਲੈ।
ਮੈਂ ਹਾਂ ਸੁਣਾ ਲੈ,
ਤੂੰ ਮੇਰੀ ਗੱਲ ਸੁਣ, ਤੂੰ ਪੁੱਛੀ ਨਾ ਉਹਨਾਂ ਨੂੰ ਜਾ ਕੇ, ਜਿਵੇਂ ਤੇਰੇ ਮੂੰਹ ਤੇ ਮੇਰੀ ਗੱਲ ਸੁਣ, ਤੇਰੇ ਮੂੰਹ ਤੇ ਤਾਂ ਮਿੱਠੇ ਨੇ ਉਹ ਦੋਨੇ ਭੈਣ ਭਾਈ ਹਨਾ, ਪਰ ਅੰਦਰੋਂ ਕੌੜੇ ਨੇ।
ਨਹੀਂ ਪੁੱਛਦੀ ਬਸ ਜਿਵੇਂ ਤੂੰ ਕਹੇਂਗੀ। ਹਾਂ ਮਿੱਠੇ ਨੀ,
ਤੂੰ ਵੀ ਐਂ ਚੱਲ ਫਿਰ, ਤੂੰ ਉਹਨਾਂ ਨੂੰ ਨਾ ਪੁੱਛ, ਸਕੀਮ ਲਾਉਂਦੇ ਆ ਕੋਈ ਨਾ, ਸੋਚਦੀ ਆ ਮੈਂ ਕੁਛ।
ਹਾਂ ਹਾਂ ਅੰਦਰੋਂ ਤਾਂ ਚੱਲ ਠੀਕ ਆ, ਤੇਰੇ ਕਹਿਣ ਤੇ ਨਾ ਪੁੱਛਦੀ ਹੈਗੀ।
ਹਾਂ
ਆਇਆ ਚਾਹ ਦੀ ਘੁੱਟ ਪੀ ਲੈ, ਨਾ ਜਾਇਆ ਤੇਰੇ ਚਾਚੇ ਕਨੀ,
ਚੱਲ ਜਾ ਆਈ, ਆ ਗਈ ਤੀ ਮੈਂ ਤਾਂ। ਚੱਲ ਫਿਰ ਗੱਲਾਂ ਲੱਗ ਜਾਂਦੀਆਂ ਕਰਨ, ਤੈਨੂੰ ਪਤਾ ਹੀ ਹੈ ਫਿਰ ਮੇਰਾ।
ਬਾਲੇ ਟਾਈਮ ਲਾਇਆ ਈ। ਜਿੱਥੇ ਵਗ ਜਾਈਂ ਲੰਮੀ ਪੀਂਘ ਪਾ ਕੇ ਬਹਿ ਜਾਣੀ ਜਮਾ ਸਰਿਆ ਪਿਆ।
ਤੂੰ ਮੇਰੇ ਤੋਂ ਕੀ ਕਰਾਉਣਾ, ਉਹ ਤਾਂ ਕਹਿੰਦੀ ਤੂੰ ਆਪਦੇ ਘਰੇ ਰਿਹਾ ਕਰ।
ਨਹੀਂ ਕਰਾਉਣਾ ਤਾਂ ਕੁਛ ਨਹੀਂ, ਉਹ ਘਰੇ ਮੇਰਾ ਨੀ ਜੀ ਲੱਗਦਾ।
ਚੱਲ ਚੰਗਾ, ਚੱਲ ਚਾਹ ਬਣਾ ਰੱਖੀ ਆ?
ਆ ਜਾ ਚਾਹ ਦੀ ਘੁੱਟ ਦਵਾਂ। ਸਾਰਾ ਦਿਨ ਆਹੋ ਬਣਾ ਰੱਖੀ ਹੈ, ਫਿਰਦੀ ਰਹਿੰਦੀ ਹੈਗੀ।
ਚੱਲ।
ਇੱਥੇ ਆ ਗਿਆ ਬਈ, ਮੈਂ ਤੈਨੂੰ ਬਾਹਰ ਦੇਖ ਕੇ ਹੀ ਪਹਿਲਾਂ।
ਉਹ ਬਾਹਰ ਠੰਡ ਜਿਹੀ ਸੀ ਭੈਣੇ, ਤਾਂ ਕਰਕੇ ਆ ਕੇ ਬਹਿ ਗਿਆ ਸੀ ਮੈਂ ਤਾਂ ਇੱਥੇ।
ਹਮ, ਠੰਡ ਤਾਂ ਹੈਗੀ ਆ। ਸਹੀ ਗੱਲ ਆ। ਤੇ ਹੋ ਗਈ ਬੇਬੇ ਨਾਲ ਗੱਲ?
ਬੇਬੇ ਨਾਲ ਹੋ ਗਈ ਮੇਰੀ ਗੱਲ।
ਕੀ ਕਹਿੰਦੀ ਸੀ ਬੇਬੇ?
ਤੈਨੂੰ ਪਤਾ ਤਾਂ ਹੈਗਾ ਬੇਬੇ ਦਾ।
ਹਾਂ, ਉਹ ਤਾਂ ਮੈਨੂੰ ਪਤਾ, ਮੈਂ ਫਿਰ ਵੀ ਪੁੱਛਦੀ ਆ ਵੀ ਕੋਈ ਗੱਲ ਤਾਂ ਕਰੀ ਹੋਣੀ।
ਬੇਬੇ ਤਾਂ ਇਹਨਾਂ ਦੀ ਬੁੜੀ ਜਿਹੀ ਦੀ ਬੜਾ ਲੱਗਦੀ ਹੈ, ਉਸੇ ਨਹੀਂ ਭੇਜਿਆ ਮੈਨੂੰ ਇੱਥੇ, ਕਹਿੰਦੀ ਤੱਕਲੇ ਵਾਂਗੂ ਸਿੱਧੀ ਕਰਦੇ ਜਾ ਕੇ।
ਅੱਛਾ। ਬੁੜੀ ਗੱਲਾਂ ਹੀ ਇੰਨੀਆਂ ਜਿਹੀਆਂ ਕਰਦੀ ਆ ਲੱਗਣ ਵਾਲੀ, ਇੰਨੀ ਪੁੱਠੀ ਆ। ਅੱਜ ਦੇਖਿਆ ਸਵੇਰੇ ਕਿਵੇਂ ਬੋਲਦੀ ਆ।
ਮੈਨੂੰ ਪਤਾ ਬਾਹਲੀ ਭੈੜੀ ਹੈ ਇਹ,
ਉਹੀ ਤਾਂ ਗੱਲ ਆ।
ਤੰਗ ਬਾਹਲਾ ਕਰਦੀ ਹੋਊ ਤੈਨੂੰ ਤਾਂ ਇਹ।
ਆ ਰਹਿੰਦੀ ਖੁੰਦੀ ਆਪਦੀ ਕੁੜੀ ਨੂੰ ਬਿਠਾਈ ਬੈਠੀ ਆ ਇੱਥੇ, ਨਾ ਇਹਨੂੰ ਜਾਣ ਦਾ ਨਾਂ ਲੈਂਦੀ ਆ ਵੀ ਵਗ ਜਾ ਤੂੰ, ਨਾ ਇਹ ਜਾਂਦੀ ਆ। ਪਤਾ ਨਹੀਂ ਆਪਦੇ ਘਰੇ ਕਿਉਂ ਨਹੀਂ ਜਾਂਦੀ।
ਉਹ ਕੁੜੀ ਦਾ ਘਰ ਵੀ ਇਹੀ ਪੱਟੂਗੀ ਜਿੱਦੇ ਪੱਟਿਆ।
ਪੱਟ ਤਾਂ ਰੱਖਿਆ ਵਾ, ਇਹ ਉੱਤੋਂ ਦੀ ਕੀ ਪੱਟੂ। ਅਹ ਹੁਣ ਪ੍ਰਾਹੁਣਾ ਸਾਡਾ ਰੋਜ਼ ਫੋਨ ਲਾਉਂਦਾ ਗਾ, ਐ ਤਾਂ ਨਹੀਂ ਵੀ ਹੁਣ ਉਹਦਾ ਘਰ ਵਸ ਲੈਣ ਦੇ, ਵਗ ਜਾਂਦੇ ਆ। ਤੇਰਾ ਬਾਈ ਵੀ ਦੀਆਂ ਗੱਲਾਂ 'ਚ ਆ ਜਾਂਦਾ।
ਉਹ ਬਾਈ ਤਾਂ ਵਿਚਾਰਾ ਭੋਲਾ ਗਾ।
ਫਿਰ ਮਗਰ ਲਾ ਰੱਖਿਆ ਗਾ ਇਹਨੂੰ, ਤਾਂ ਐਂ ਲੱਗਦਾ ਵੀ ਮੇਰੀ ਮਾਂ ਚੰਗੀ ਆ, ਪਤਾ ਨਹੀਂ ਮੇਰੇ ਨਾਲ ਤਾਂ ਇਹ ਜਮਾ ਹੀ ਨਹੀਂ ਬਣਾ ਕੇ ਰੱਖਦੀਆਂ।
ਕੋਈ ਗੱਲ ਨਹੀਂ, ਸਿੱਧੀ ਕਰ ਦਿਆਂਗੇ ਆਪਾਂ।
ਤੂੰ ਹੀ ਲਾ ਕੋਈ ਸਕੀਮ, ਤੂੰ ਦਿਮਾਗ ਚ ਲਾ ਆਪਦਾ।
ਕੀਮਤਾਂ ਲੜਾ ਦੂੰ ਕੋਈ ਨਾ।
ਸਹੀ ਗੱਲ ਆ, ਜਿਹੜੀ ਸਾਡੀ ਬੁੜੀ ਸਿੱਧੀ ਹੋਈ ਨਾਲ ਕੁੜੀ ਜੀ ਵਗ ਜੇ ਇੱਥੋਂ।
ਇਹ ਬੁੜੀ ਤਾਂ ਤੁਹਾਡੀ ਇਹ ਨਹੀਂ ਸਿੱਧੀ ਹੁੰਦੀ ਛੇਤੀ, ਪਰ ਆਹ ਕੁੜੀ ਜਿਹੀ ਨੂੰ ਕੱਢਣ ਦਾ ਜੁਗਾੜ ਮੈਂ ਲਾਉਣਾ ਕੋਈ।
ਫਿਰ ਕੱਲੀ ਰਹਿ ਜੂਗੀ, ਫਿਰ ਇੰਨੇ ਨੀ ਦਿਮਾਗ ਨਹੀਂ ਲਾਉਣਾ ਜੇ ਕੱਲੀ ਰਹਿ ਗਈ।
ਕਿਉਂਕਿ ਜੇ ਮੇਰੀ ਗੱਲ ਸੁਣ, ਜੇ ਕੁੜੀ ਇੱਥੋਂ ਜਾਂਦੀ ਹੈ ਨਾ, ਫਿਰ ਬੁੜੀ ਰਹਿ ਜੂ ਕੱਲੀ।
ਹੂੰ ਉਹੀ
ਕੱਲੀ ਆਪਣੇ ਦੋ ਮੂਹਰੇ ਕਿੰਨਾ ਕੁ ਬੋਲੂਗੀ?
ਉਹੀ ਤੇ ਮੈਂ ਕਹੀ ਜਾਂਦੀ ਆ।
ਕੱਲੀ ਨੂੰ ਆਪਾਂ ਦਬਾ ਲਾਂਗੇ।
ਨਾਲੇ ਨਾ ਬੁੜੀ ਨੂੰ ਤਾਂ ਕੁੜੀ ਵੀ ਰੁੱਤੀਆਂ ਲਾਉਂਦੀ ਆ, ਬੁੜੀ ਤਾਂ ਸਿੱਧੀ ਹੋ ਜਾਏ ਸਾਡੀ।
ਆਹੋ, ਅੱਧਾ ਤਾਂ ਕੁੜੀ ਉਹ ਕਰਨ ਦਿੰਦੀ ਹੈ।
ਉਹੀ ਤਾਂ ਗੱਲ ਹੈ। ਪਤਾ ਨਹੀਂ ਸੱਚੀ ਦੱਸਾਂ ਨਾ, ਮੈਨੂੰ ਡੁਬੋ ਕੇ ਰੱਖਤਾ ਇਹੋ ਜਿਹੇ ਘਰੇ ਰਿਸ਼ਤਾ ਕਰਕੇ।
ਓਹੋ, ਤੂੰ ਟੈਨਸ਼ਨ ਕਿਉਂ ਲੈਂਦੀ ਆ ਭੈਣੇ, ਹੈਗਾ ਮੈਂ।
ਹੋਰ ਕੀ ਆ ਹੁਣ? ਹੁਣ ਤੂੰ ਤਾਂ ਹੈਗਾ ਗਾ, ਤੂੰ ਕਿੰਨਾ ਕੁ ਚਿਰ ਰਹਿਣਾ, ਤੂੰ ਤਾਂ ਕਹਿ ਨਾ।
ਹੋਰ ਕੋਈ ਗੱਲ ਨਹੀਂ, ਜਿੰਨਾ ਚਿਰ ਸੁਧਰਦੀ ਨਹੀਂ ਮੈਂ ਜਾਂਦਾ ਹੀ ਨਹੀਂ।
ਤੇਰੀਆਂ ਗੱਲਾਂ ਹੁੰਦੀਆਂ ਨੇ, ਤੂੰ ਆਈ ਵਾਰੀ ਮੈਨੂੰ ਆਹ ਗੱਲ ਕਹਿਣਾ ਗਾ।
ਓਹੋ, ਮੈਂ ਤਾਂ ਨਾ ਬਾਈ ਨੂੰ ਗੱਪ ਮਾਰਿਆ ਦਾ।
ਹੂੰ।
ਬਾਈ ਨੂੰ ਮੈਂ ਆਖਿਆ, ਮੈਂ ਕਿਹਾ ਮੈਂ ਤਾਂ ਮੇਰੇ ਵਾਲੀ ਜ਼ਮੀਨ ਲਾ ਦੀ ਠੇਕੇ ਤੇ, ਮੈਂ ਹੁਣ ਮੈਂ ਤੇਰੇ ਨਾਲ ਕੰਮ ਕਰਾਇਆ ਕਰੂੰਗਾ ਫੇਰ।
ਹੂੰ।
ਮੈਂ ਤਾਂ ਐਂ ਗੱਪ ਮਾਰ ਕੇ ਆ ਗਿਆ, ਸਾਲ ਰਹਾ ਦੋ ਸਾਲ ਰਹਾ, ਤੇ ਬੁੜੀ ਜੀ ਨੂੰ ਸਿੱਧੀ ਕਰ ਦਿਉ ਤੁਹਾਡੀ ਨੂੰ।
ਆਹ ਤਾਂ ਤੂੰ ਵਧੀਆ ਕਹਿਤਾ, ਫਿਰ ਤੇਰਾ ਬਾਈ ਮੰਨ ਗਿਆ?
ਓਏ ਉਹ ਤਾਂ ਭੋਲਾ ਗਾ, ਕਹਿੰਦਾ ਰਹਿ ਵਾ।
ਉਹ ਕੀ ਕਹਿੰਦਾ ਰਹਿ ਜਾ? ਹਾਂ, ਉਹ ਤਾਂ ਪਤਾ ਹੀ ਆ ਮੈਨੂੰ।
ਉਹੀ ਤਾਂ ਗੱਲ ਆ।
ਚੱਲ ਵਧੀਆ ਰਿਹਾ ਫਿਰ ਤਾਂ, ਤੂੰ ਬੜਾ ਦਿਮਾਗ ਲਾ ਕੇ ਆਇਆ ਹੈ।
ਹੋਰ ਮੈਂ ਦਿਮਾਗ ਲਾ ਲਿਆ।
ਐਂ ਤਾਂ ਫਿਰ ਮੇਰੇ ਭਰਾ ਦਾ ਦਿਮਾਗ ਚੱਲਦਾ ਗਾ।
ਉਹੀ ਤਾਂ ਗੱਲ ਆ, ਪੁੱਠੇ ਕੰਮਾਂ 'ਚ ਤਾਂ ਆਪਣਾ ਦਿਮਾਗ ਚੱਲਦਾ ਹੈ।
ਸਿੱਧਿਆਂ 'ਚ ਨੀ ਚੱਲਦਾ ਬਸ।
ਹੂੰ।
ਉਹੀ ਗੱਲ ਹੈ ਨਾ। ਚੱਲ ਕੋਈ ਨਾ, ਤੇ ਹੋਰ ਦੱਸ, ਤੇਰੇ ਵਾਸਤੇ ਰੋਟੀ ਬਣਾਵਾਂ ਫਿਰ?
ਰੋਟੀ ਨਹੀਂ, ਮੈਂ ਤਾਂ ਪਰੌਂਠੇ ਖਾਊਂ ਜਾਂ ਚੂਰੀ ਬਣਾ ਕੇ ਦੇ ਮੈਨੂੰ ਤਾਂ।
ਲੈ ਫਿਰ ਚੱਲ ਚੂਰੀ ਬਣਾ ਦਿੰਦੀ ਹਾਂ।
ਆਪਾਂ ਨੂੰ ਕੀ, ਬੁੜੀ ਬੋਲਦੀ ਰਹੀ ਆਪੇ ਬਥੇਰਾ ਕੁਛ ਕਰੂ, ਜੋ ਪਤਾ ਲੱਗ ਗਿਆ ਵੀ ਭਰਾ ਨੂੰ ਚੂਰੀਆਂ ਬਣਾ ਬਣਾ ਖਵਾਉਂਦੀ ਆ।
ਤੇ ਨਾਲੇ ਘਿਓ ਘੂ ਜਾਂ ਬਹੁਤ ਪਾ ਦਿਆ ਕਰ ਮੈਨੂੰ।
ਉਹ ਤਾਂ ਤੂੰ ਟੈਨਸ਼ਨ ਹੀ ਨਾ ਲੈ।
ਕੁਛ ਨਹੀਂ ਤਾਂ ਆਪਾਂ ਘਿਓ ਪਿੱਛੇ ਹੀ ਲੜ ਪਾਂਗੇ ਇਹਦੇ ਨਾਲ। ਇਹ ਬੋਲੂਗੀ ਘਿਓ, ਬੁੜੀਆਂ ਹੁੰਦੀਆਂ ਤਾਂ ਹੈਗੀਆਂ, ਬੁੜੀਆਂ ਘਿਓ ਪਿੱਛੇ ਬਾਹਲਾ ਉਹ ਕਰਦੀਆਂ ਹੁੰਦੀਆਂ, ਤੇ ਘਿਓ ਪਿੱਛੇ ਲੜੂਗੀ, ਆਪਾਂ ਬਾਈ ਨੂੰ ਦੱਸਾਂਗੇ, ਬਾਈ ਫੇਰ ਇਹਦੇ ਮਗਰ ਪਊਗਾ।
ਹਾਂ ਤਾਂ- ਅੱਛਾ, ਤਾਂ ਹੁਣ ਤੂੰ ਆਹ ਦਿਮਾਗ ਲਾਇਆ ਵੀ ਆਪਾਂ ਤੇਰੇ ਬਾਈ ਨੂੰ ਇਹਦੇ ਮਨ ਸਹੀ ਗੱਲ ਆ, ਮੈਨੂੰ ਨਹੀਂ ਪਤਾ ਸੀ ਇੰਨਾ।
ਉਹ ਦਿਮਾਗ ਤਾਂ ਮੇਰਾ ਬੜਾ ਚੱਲਦਾ ਹੈ। ਚੱਲ ਤੂੰ ਐਂ ਕਰ ਭੈਣੇ, ਮੈਨੂੰ ਬਣਾ ਕੇ ਦੇ ਜਾਂ ਤਾਂ ਉਹ ਦੇ ਆਪਣਾ ਪਰੌਂਠੇ ਬਣਾ ਆਲੂ ਵਾਲੇ ਤੇ ਜਾਂ ਬਣਾ ਮਿੱਠੀ ਚੂਰੀ।
ਹਾਂ, ਚੱਲ ਮੈਂ ਚੂਰੀ ਬਣਾਉਣੀ ਆ ਫਿਰ।
ਠੀਕ ਆ, ਫਿਰ ਦੁੱਧ ਵੀ ਕਾੜਨੀ ਵਾਲਾ ਲਈ ਜਾਈ ਨਾਲ।
ਚੱਲ ਠੀਕ ਆ, ਤੂੰ ਆ ਜੀ ਫਿਰ ਉੱਥੇ ਆ ਜੀ। ਹੈਂ, ਠੀਕ, ਚੰਗਾ।
ਠੀਕ ਹੈ ਠੀਕ ਹੈ, ਬੋਲ ਮਾਰਦੀ ਮੈਨੂੰ। ਲੈ ਵੀ ਮਿੱਤਰਾ, ਇੱਥੇ ਤਾਂ ਨਾਲੇ ਤਾਂ ਰਹਾਂਗੇ ਨਜ਼ਾਰੇ ਨਾਲ, ਨਾਲੇ ਲਾਇਆ ਕਰਾਂਗੇ ਚੁਗਲੀਆਂ, ਨਾਲੇ ਖਾਇਆ ਕਰਾਂਗੇ ਵਧੀਆ ਖਾਣਾ ਪਾਣੀ, ਨਜ਼ਾਰਾ ਆ ਜਾਊਗਾ।
ਕੁੜੇ ਸੋਨੀ,
ਹਾਂ ਮੰਮੀ।
ਆ ਰੋਟੀ ਤਾਂ ਸਾਰੇ ਟੱਬਰ ਨੇ ਖਾ ਲਈ, ਆ ਬਾਰਾਂ ਵਜੇ ਕਿਹਦੇ ਖਾਤਰ ਲੰਗਰ ਥੱਪੀ ਜਾਨੀ ਐ?
ਇਹ ਤਾਂ ਮੰਮੀ ਮੈਂ ਮੇਰੇ ਭਰਾ ਵਾਸਤੇ ਪਰੌਂਠੇ ਬਣਾ ਰਹੀ ਹਾਂ।
ਨੀ ਮੈਂ ਮਰ ਜਾ, ਹਾਏ ਹਾਏ, ਕਿਵੇਂ ਘਿਓ ਲਾਇਆ ਐ।
ਮੰਮੀ, ਆਹ ਕਿਹੜੀ ਗੱਲ ਹੋਈ ਹੁਣ, ਮੇਰੇ ਭਰਾ ਨੇ ਪਰੌਂਠੇ ਨਹੀਂ ਖਾਣੇ ਹੈਗੇ?
ਰੋਟੀਆਂ ਦੇ ਦੇ ਰੋਟੀਆਂ, ਉਹ ਪਈਆਂ ਨੇ ਸਵੇਰ ਵਾਲੀਆਂ।
ਮੇਰੀ ਗੱਲ ਸੁਣੋ, ਜਦੋਂ ਤੇਰੀ ਧੀ ਕਹਿੰਦੀ ਹੁੰਦੀ ਹੈ ਕਦੇ ਮੈਨੂੰ ਚੂਰੀ ਕੁੱਟ ਦੇ, ਕਦੇ ਮੈਨੂੰ ਪਰੌਂਠੇ ਬਣਾ ਦੇ, ਉਦੋਂ ਆਪਦੀ ਵੇਲੇ ਭੁੱਲ ਗਈ।
ਹਾਂ
ਉਹ ਤਾਂ ਕਹਿੰਦੀ ਹੁੰਦੀ ਆਲੂ ਵਾਲੇ ਬਣਾ ਬਣਾ ਖਵਾ ਮੇਰੀ ਧੀ ਵਾਸਤੇ ਤਾਂ।
ਨੀ ਕੋਈ ਨਾ, ਉਹ ਤਾਂ ਜਵਾਕੜੀ ਆ, ਫਿਰ ਤੇਰੇ ਭਾਈ ਕੀ ਉਹ ਆ ਤਾਂ ਸੰਧਾਰਾ ਲੈ ਕੇ ਆਇਆ ਇੱਥੇ। ਉਹ ਰੋਟੀਆਂ ਸਵੇਰੇ ਬਣੀਆਂ ਪਈਆਂ ਗਰਮ ਕਰਕੇ ਦੇ ਦੇ ਤੂੰ ਚਾਰ।
ਅੱਛਾ, ਤੇਰੀ ਧੀ ਜਵਾਕ ਨਹੀਂ, ਮੇਰਾ ਭਰਾ ਜਵਾਕ ਨਹੀਂ ਹੈਗਾ? ਮੇਰੇ ਤੋਂ ਛੋਟਾ, ਤੈਨੂੰ ਤਾਂ ਉਹ ਜਵਾਕ ਹੀ ਲੱਗਦਾਗਾ।
ਛੋਟਾ ਹੋਵੇ ਵੱਡਾ ਹੋਵੇ, ਭੈਣ ਘਰੇ ਆਇਆ, ਬਾਈ ਗੱਲ ਕੀ ਹੈ, ਭੈਣ ਦੇ ਘਰ ਦਾ ਤਾਂ ਅਗਲਾ ਪਾਣੀ ਨਹੀਂ ਪੀਂਦਾ ਹੁੰਦਾ।
ਵਿਆਹੀ ਵਾਲੀ ਧੀ ਵੀ ਇੱਕ ਪੇਕੇ ਘਰ ਮੈਨੂੰ ਸੋਹਣੀ ਨਹੀਂ ਲੱਗਦੀ, ਧੀ ਜਿਹਦੇ ਨਾਲ ਕੇ ਬਹਿ ਜਾਂਦੀ ਆ।
ਕੋਈ ਨਾ, ਮੇਰੀ ਧੀ ਦਾ ਤਾਂ ਅੱਧ ਦੀ ਮਾਲਕਣਾ ਤਾਂ ਹਿੱਸਾ ਇੱਥੇ, ਤੇਰੇ ਭਰਾ ਦਾ ਕੀ ਇੱਥੇ, ਬੱਕਰੀਆਂ ਸਾਂਝੀਆਂ ਨੇ।
ਅੱਛਾ, ਮੇਰੇ ਭਰਾ ਨੇ ਉਹਨਾਂ ਨੇ ਤਾਂ ਐਵੇਂ ਮੈਨੂੰ ਐਡੀ ਵੱਡੀ ਤੁਹਾਨੂੰ ਸਮਾਤਾ ਛਾ ਨਹੀਂ ਸਕਦੇ।
ਨੀ ਮੈਂ ਮਰ ਜਾ, ਸਮਾਈ ਨੀ ਭੈਣੇ, ਇੰਨਾ ਥੱਬਾ ਲਾ ਕੇ ਲਿਆਂਦੀ ਐ।
ਤੁਸੀਂ ਵੀ ਟਰੱਕ ਦਾ ਦਾ ਲੈਤਾ ਸੀ, ਉਹ ਵੇਲੇ ਭੁੱਲ ਗਏ ਫਿਰ?
ਹਾਂ, ਟਰੱਕ ਦਾ ਇਹਦਾ ਤਾਂ ਉਹ ਦੇਣ ਜਾਣਦਾ ਮਲੰਗ, ਰੋਟੀਆਂ ਦਾ ਉਹਦੇ ਭਾਈ ਦੇ ਭੈਣ ਦੇ ਘਰੇ ਖਾਂਦਾ ਆ ਕੇ।
ਤੇ ਹੋਰ ਰੋਟੀ ਬਾਹਰ ਖਾਣ ਜਾਊਗਾ?
ਵੱਡੇ
ਮੇਰੀ ਗੱਲ ਸੁਣ ਲੈ ਮੰਮੀ, ਮੇਰੇ ਭਰਾ ਨੂੰ ਮਲੰਗ ਨਾ ਕਹਿ, ਐਵੇਂ ਹੀ ਤੁਰਿਆ ਫਿਰਦਾ ਮੇਰਾ ਭਰਾ।
ਪਤਾ ਖੱਬੀ ਦਾ ਨਾਂ ਆ, ਕਿੱਡੇ ਕ ਮਰੱਬਿਆਂ ਵਾਲੇ ਨੇ। ਨਾ ਆਹ ਕਾਹਤੇ ਚਲਾਇਆ ਤੇ ਮਾਸੜ ਨੂੰ ਬੰਦ ਕਰ ਦੇ, ਫਾਲਤੂ ਨਹੀਂ ਆਇਆ ਗੈਸ ਇਹ।
ਮੰਮੀ ਜ਼ਿਆਦਾ ਨਾ ਬੋਲ, ਬੋਲਣ ਮੈਂ ਵੀ ਜਾਣਦੀ, ਜੇ ਮੈਂ ਬੋਲਦੀ ਨਹੀਂ ਸਿਰੇ ਸਿਰ ਚੜੀ ਜਾਂਦੀ ਆ।
ਚੱਕ ਕੇ ਪਾ ਕੇ ਬੈਗ ਚ ਕੱਪੜੇ ਨਾ ਭਰਾ ਦੇ ਮੂਹਰੇ ਲੱਗ ਗਿਆ, ਨਾਲ ਲਾਇਆ ਤੇ ਭਰਾ ਨੂੰ ਤੇ ਨਾਲੇ ਤੁਰਦੀ ਲੱਗ ਇੱਥੋਂ।
ਕਿਉਂ? ਮੈਂ ਕਿਹਾ ਤੇਰਾ ਮੇਰਾ ਘਰ ਹੈ, ਠੀਕ ਹੈ, ਅੱਧ ਦੀ ਮਾਲਕਣ ਆ ਮੈਂ ਵੀ ਇੱਥੇ।
ਬਸ ਰਹਿਣ ਦੇ ਨੀ, ਕਾਹਨੂੰ ਤੇਰੇ ਮੈਂ ਮੂੰਹ ਨੀ ਲੱਗਣਾ ਚਾਹੁੰਦੀ। ਅੱਧ ਦੀ ਮਾਲਕਣ ਆ ਗਾਹਾਂ ਬਾਹੀ ਬੈਠੀ ਆ, ਭਰਾ ਨੂੰ ਭੇਜ ਨਹੀਂ ਸਕਦੀ।
ਮੈਂ- ਮੇਰੀ ਸੁਣ ਲੈ ਗੱਲ, ਜੇ ਮੈਨੂੰ ਕਹਿੰਦੇ ਹੋ ਨਾ ਬਾਗੀ ਦਾ ਤਾਂ ਜਾ ਤੁਸੀਂ ਵੀ ਸਕਦੇ ਹੋ, ਤੁਹਾਡਾ ਵੀ ਆਪਦਾ ਘਰ ਨਹੀਂ ਹੈਗਾ?
ਮੇਰਾ ਆਪਦਾ ਹੈ, ਮਸਾਂ ਬੰਨਿਆ ਮੈਂ ਘਰ ਇਹ।
ਆਪਦਾ ਬੰਨਣ ਨੂੰ ਤੁਹਾਡੇ ਪੇਕਿਆਂ ਦਾ ਗਾ ਇਹ ਵੀ ਤੁਹਾਡੇ ਪੇਕੇ ਨਾਮ ਕਰਾ ਕੇ ਗਏ ਸੀ।
ਹਾਂ, ਤੂੰ ਕਰ ਪੇਕਿਆਂ ਤੋਂ ਲਈ ਆ ਤੂੰ?
ਫਿਰ ਤੁਸੀਂ ਕਿਹੜਾ ਲੈ ਕੇ ਆਏ? ਤੁਸੀਂ ਵੀ ਮੈਨੂੰ ਕਹੋ ਹੀ ਨਾ।
ਚੱਲ ਫਿਰ ਪਾ ਕੱਪੜੇ ਬੈਗ ਚ।
ਜੇ ਮੈਂ ਜਾਊਂ ਇਸ ਘਰ ਚੋਂ ਰਹਿੰਦੇ ਤੁਸੀਂ ਵੀ ਨਹੀਂ ਫਿਰ ਇੱਥੇ ਇੰਨੀ ਗੱਲ ਸੁਣਦੇ ਮੇਰੀ।
ਆਹੋ, ਮੈਂ ਤਾਂ ਸਾਰੀ ਜ਼ਿੰਦਗੀ ਇਸ ਘਰ ਚ ਨਿਕਲ ਗਈ। ਕੱਲ ਦੀ ਭੂਤਨੀ ਸਿਰਾਂ ਚ ਅੱਗ ਕਹਿੰਦੀ ਕਿ ਮੇਰਾ ਘਰ ਹੈ। ਮਾਂ ਨੇ ਉਹੀ ਮੱਤ ਦਿੱਤੀ ਆ, ਹੋਰ ਕੋਈ ਮੱਤ ਨਹੀਂ ਦਿੱਤੀ ਤੈਨੂੰ।
ਜਿਵੇਂ ਤੁਸੀਂ ਬੋਲਦੇ ਹੋ ਨਾ, ਜਵਾਬ ਵੀ ਮੇਰੇ ਤੋਂ ਹੀ ਸੁਣਦੇ ਹੋ, ਠੀਕ ਹੈ?
ਚੱਲ ਫਿਰ, ਕਿਵੇਂ ਲੱਗੀ ਆ, ਚਾਰ ਰੋਟੀਆਂ ਪਈਆਂ ਨੇ ਨਾ, ਉਹ ਕਰਦੇ ਵਾਧੂ ਨਹੀਂ ਆਇਆ ਮੇਰਾ ਪੁੱਤ, ਸਾਰਾ ਦਿਨ ਕਮਾਈ ਕਰਦਾ ਹੈਗਾ। ਆਈ ਆ ਵੱਡੀ ਖਰਚੇ ਆਈ ਇਹ, ਲੈ ਮੌਨਾ ਲੱਗੀ ਪਈ ਹੈਗੀ ਪਕਾਉਣ।
ਕੋਈ ਗੱਲ ਨਹੀਂ, ਲੰਗਰ ਮੈਂ ਤੁਹਾਨੂੰ ਵੀ ਨਹੀਂ ਖਵਾਉਂਦੀ ਫਿਰ ਕਿਸੇ ਨੂੰ, ਜੇ ਤੁਹਾਡੇ ਜੀ ਚ ਹੋਊਗਾ।
ਹਾਂ, ਖਵਾਉਂਦੀ ਗਾਹਾਂ
ਰੋਟੀ ਮੈਂ ਵੀ ਨਹੀਂ ਬਣਾ ਕੇ ਦਿੰਦੀ ਕਿਸੇ ਨੂੰ।
ਕੱਪੜਾ ਮਾਰ ਇਹਦੇ ਤੇ, ਕਿਵੇਂ ਮੂਲੀਆਂ ਚੀਰੀਆਂ ਨੇ ਹੈਗੀਆਂ, ਲੈ ਕਿਵੇਂ ਸਲਾਦ ਬਣਾ ਬਣਾ ਖਵਾਉਂਦੀ ਆ ਗਾਹਾਂ। ਇੱਥੇ ਉਹ ਕਰਕੇ ਆਇਆਗਾ, ਕੱਪੜਾ ਮਾਰ ਦੇ ਚੁੱਪ ਕਰਕੇ।
ਕੀ ਕਰੀ ਜਾਂਦੇ ਹੋ ਤੁਸੀਂ? ਇੱਥੇ ਬੈਠੇ ਹੋ ਅੱਜ, ਖੇਤ ਕੰਨੀ ਨੀ ਗੇੜਾ ਮਾਰਨ ਗਏ ਕਹਿੰਦੇ ਸੀ?
ਜਾਣਾ ਤਾਂ ਸੀਗਾ, ਮੈਂ ਸਨੀ ਨੂੰ ਡਿੱਕੀ ਜਾਂਦਾ ਸੀਗਾ। ਉਹ ਕਹਿੰਦਾ ਸੀ ਮੈਂ ਰੋਟੀ ਖਾ ਲਾਂਗਾ ਨਾ, ਫੇਰ ਚੱਲਦੇ ਆ। ਮੈਂ ਕਿਹਾ ਚੱਲ ਨਾਲ ਹੀ ਬਾਅਦ ਚੱਲੂਗਾ ਮੇਰੇ।
ਹੋਰ ਖਵਾਤੀ ਮਾਤਾ ਨੇ ਰੋਟੀ? ਹੁਣ ਤਾਂ ਚੂਰੀਆਂ ਕੁੱਟ-ਕੁੱਟ ਖਵਾਈਆਂ ਨੇ।
ਕਿਉਂ, ਕੀ ਹੋ ਗਿਆ?
ਮੈਨੂੰ ਮੈਂ ਕਿਹਾ ਚੱਲ ਮੈਂ ਪਰੌਂਠੇ ਬਣਾ ਦਿੰਦੀ ਹੁਣ ਦੁਪਹਿਰ ਤਾਂ ਹੋਇਆ ਹੀ ਪਿਆ।
ਹਾਂ,
ਮੈਂ ਪਰੌਂਠੇ ਬਣਾਉਣ ਲੱਗੀ ਤੇ ਮਾਤਾ ਨੇ ਨਾ ਜਾ ਕੇ ਨਾਲ ਤਾਂ ਗੈਸ ਬੰਦ ਕਰਤਾ, ਨਾਲ ਮੇਰੇ ਕੋਲ ਘਿਓ ਚੱਕ ਲਿਆ।
ਕਿਉਂ, ਕੀ ਗੱਲ?
ਆ ਕਿ ਤੇਰਾ ਭਰਾ ਇੱਥੇ ਪਰੌਂਠੇ ਖਾਣ ਆਇਆ।
ਲੈ ਉਹ ਰੋਟੀ ਤਾਂ ਖਾਣੀ ਹੈਗੀ, ਰੋਟੀ ਖਾ ਲਈ ਭਾਵੇਂ ਪਰੌਂਠੇ ਖਾ ਲਏ, ਫਿਰ ਕਿੱਡੀ ਗੱਲ ਹੈਗੀ। ਨਾਲੇ ਘਿਓ ਦਾ ਕੀ ਘਾਟਾ ਹੈਗਾ, ਦਸ ਪਸ਼ੂ ਬੰਨੇ ਪਏ ਆ, ਆਪਾਂ ਕੀ ਵੇਚਣਾ ਹੈਗਾ ਘਿਓ?
ਫਿਰ ਤੁਸੀਂ ਕਹਿੰਦੇ ਹੋ ਕਿ ਤੂੰ ਬੋਲਦੀ ਆ। ਇਹ ਐਂ ਕਰਦੀ ਆ, ਜੋ ਮੇਰਾ ਭਰਾ ਆ ਜਾਂਦਾ ਨਾ ਏਦਾਂ ਹੀ ਕਰਦੀ ਆ। ਇਹ ਇੰਨੀ ਬੇਇੱਜ਼ਤੀ ਕਰਦੀ ਆ ਉਹਦੀ, ਉਹਨੂੰ ਇੰਨਾ ਸੁਣਾਉਂਦੀ ਆ, ਠੀਕ ਆ? ਅਕੇ ਭੈਣ ਘਰ ਤਾਂ ਭਾਈ ਕੁੱਤਾ ਗਾ, ਇੱਥੋਂ ਤੱਕ ਬੋਲਦੀ ਆ ਉਹਨੂੰ।
ਤੂੰ ਆਹ ਗੱਲਾਂ ਫਿਰ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ? ਹੁਣ ਮੈਨੂੰ ਕਹੀਏ ਨਹੀਂ ਕਿ ਉਹਨੂੰ ਇੰਨਾ ਕੁਝ ਕਹਿੰਦੀ ਹੈਗੀ।
ਫਿਰ ਮੈਂ ਕਿਹਾ ਤੁਹਾਡੇ ਮਾਂ ਪੁੱਤਾਂ 'ਚ ਕਲੇਸ਼ ਹੋਊ, ਮੇਰੇ ਤਾਂ ਪਹਿਲਾਂ ਹੀ ਨਾਂ ਬਦਨਾਮ ਹੈ।
ਉਹ ਕਲੇਸ਼ ਤਾਂ ਫਿਰ ਆਇਆ ਨਾ, ਹੁਣ ਉਹ ਵੀ ਆਪਦਾ ਘਰ ਬਾਰ ਛੱਡੀ ਬੈਠਾ, ਇੱਥੇ ਆਪਣੇ ਕੋਲੇ ਕੰਮ ਧੰਦਾ ਹੀ ਕਰਾਉਂਦਾ ਮੇਰੇ ਨਾਲ, ਆਪਣੇ ਤੋਂ ਕਿਹੜਾ ਪੈਸੇ ਲੈਂਦਾ ਹੈਗਾ ਉਹ।
ਹੋਰ ਉਹਦੀ ਨਜ਼ਰਾਂ 'ਚ ਇਹੀ ਹੈ ਵੀ ਇਸ ਤਾਂ ਨੰਗ ਮਲੰਗ ਆ ਭਾਈ, ਸਾਡੇ ਕਿਹੜਾ ਕੁਛ ਹੈਗਾ ਗਾ, ਤਾਂ ਹੀ ਤਾਂ ਮੇਰਾ ਭਰਾ ਇੱਥੇ ਆ ਕੇ ਬੈਠਾ ਗਾ।
ਮਾਂ ਦੀ ਸੋਚ ਨੂੰ ਵੀ ਪਤਾ ਨਹੀਂ ਕੀ ਹੋਇਆ ਪਿਆ ਹੈਗਾ, ਉਹ ਇਹੋ ਜਿਹੀਆਂ ਗੱਲਾਂ ਕਿ ਕਿਹੜੇ ਵੇਲੇ ਕਰਨ ਲੱਗ ਗਈ, ਚੰਗੀ ਭਲੀ ਤਾਂ ਸੀ ਪਹਿਲਾਂ।
ਤੁਹਾਨੂੰ ਲੱਗਦਾ ਚੰਗੀ ਭਲੀ, ਮੈਂ ਤੁਹਾਨੂੰ ਕੋਈ ਗੱਲਾਂ ਦੱਸੀਆਂ ਹੀ ਨਹੀਂ ਹੈਗੀਆਂ, ਉਹ ਤਾਂ ਉਦੋਂ ਦੀ ਆਇਆ ਜਿੱਦਾਂ ਦੀ ਮੈਂ ਇਸ ਘਰ 'ਚ ਆਈ ਆ।
ਜੇ ਤੂੰ ਮੈਨੂੰ ਪਹਿਲੇ ਵੀ ਨਹੀਂ ਦੱਸਦਾ ਹੁੰਦਾ ਨਾ, ਤਾਂ ਅੱਜ ਨੂੰ ਮਾਂ ਨੇ ਇੰਨਾ ਕੁਝ ਬੋਲਣਾ ਨਹੀਂ ਸੀ ਹੈਗਾ।
ਨਾਲੇ ਆਹ ਕੁੜੀ ਦਾ ਘਰ ਵੀ ਮਾਂ ਨਹੀਂ ਵਸਣ ਦਿੰਦੀ, ਠੀਕ ਆ?
ਕਿਉਂ?
ਸਾਰਾ ਦਿਨ ਉਹਦੇ ਕੰਨ ਭਰਦੀ ਰਹਿੰਦੀ ਆ ਕਿ ਤੂੰ ਆਪਦੇ ਸਹੁਰੇ ਹੀ ਨਾ ਜਾ, ਤੇਰੀ ਸੱਸ ਆਏ ਆ, ਤੇਰਾ ਸ- ਸਹੁਰਾ ਆਏ ਆ।
ਲੈ ਆਹ ਤਾਂ ਕਮਾਲ ਹੀ ਹੈ, ਹਾਂ ਕਿ ਤੇਰੀ ਸੱਸ ਆਇਆ ਤੇਰਾ ਸਹੁਰਾ ਆਇਆ, ਹੁਣ ਆਪਦੇ ਸਹੁਰੇ ਘਰ ਨਹੀਂ ਰਹੂ, ਹੋਰ ਕਿੱਥੇ ਰਹੂਗੀ ਉਹ?
ਉਹਨੂੰ ਕੰਮ ਨਾ ਅਗੇ ਤੂੰ ਕੰਮ ਨਾ ਕਰਿਆ ਕਰ, ਠੰਡ ਦਾ ਮੌਸਮ ਆ, ਬੈਠੀ ਰਿਹਾ ਕਰ। ਕਿਉਂ ਮੈਂ ਨਹੀਂ ਕਰਦੀ ਕੰਮ?
ਤੇ ਘਰ ਉਹਦਾ ਵੀ ਆ, ਉਹ ਕੰਮ ਕਿਉਂ ਨਾ ਕਰੂਗੀ, ਹੋਰ ਕੋਈ ਬਾਹਰੋਂ ਆ ਕੇ ਕਰਕੇ ਜਾਊਗਾ?
ਮੈਂ ਤਾਂ ਤੁਹਾਨੂੰ ਅੱਜ ਦੱਸਦੀ ਆ, ਤੁਹਾਡੀ ਮਾਤਾ ਨਾ ਸਿਰੇ ਦੀ ਬੇਸ਼ਰਮ ਆ। ਮੈਂ ਤੁਹਾਨੂੰ ਇੰਨੀ ਗੱਲ ਕਹਿਤੀ, ਬੇਸ਼ੱਕ ਤੁਹਾਨੂੰ ਗੁੱਸਾ ਹੀ ਲੱਗਿਆ ਅੱਜ ਮੇਰੀਆਂ ਗੱਲਾਂ ਦਾ।
ਹੁਣ ਮੈਨੂੰ ਗੁੱਸਾ ਕਿਉਂ ਲੱਗਣਾਗਾ, ਜਿਹੜੀ ਗੱਲ ਸਹੀ ਆ ਉਹ ਤਾਂ ਫਿਰ ਆਖੀ ਜਾਂਦੀ ਹੁੰਦੀ ਹੈ। ਨਾਲੇ ਮਾਂ ਨੂੰ ਕੁੜੀ ਕੋਲੇ ਇਹੋ ਜਿਹਾ ਕੁਝ ਕਹਿਣ ਦੀ ਕੀ ਲੋੜ ਪਈ, ਉਹਦਾ ਵੀ ਘਰ ਪੱਟੂਗੀ ਐਵੇਂ।
ਫਿਰ ਉਹ ਪੱਟ ਤਾਂ ਪੱਟੂਗੀ ਨਹੀਂ, ਪੱਟ ਤਾਂ ਠੀਕ ਆ। ਉਹਨੂੰ ਗੱਲ ਵੀ ਨਹੀਂ ਕਰਨ ਦਿੰਦੀ ਪ੍ਰਾਹੁਣੇ ਨਾਲ, ਜੇ ਫੋਨ ਆਉਂਦਾ ਕਿ ਕੱਟ ਦਿਆ ਕਰ ਅੱਗੋਂ।
ਆਹ ਕਿਹੜੀ ਬਾਤ ਚੰਗੀ ਮੱਤ ਦੇਈ ਜਾਂਦੀ ਹੈਗੀ ਇਹਨੂੰ? ਕਿੱਥੇ ਦਾ ਕਹਿਣਾ ਸੀਗਾ ਭਾਈ ਵੀ ਤੂੰ ਆਪਦੇ ਘਰੇ ਰਹਿ, ਆਪਦੇ ਕੰਮ ਧੰਦੇ ਕਰ, ਉੱਥੇ ਠੰਡ ਦਾ ਮਹੀਨਾ ਹੈਗਾ, ਸੱਸ ਸਹੁਰੇ ਦੀ ਸੇਵਾ ਕਰ। ਕਿੱਥੇ ਅਗਲੇ ਤੂੰ ਉਹਨੂੰ ਫੋਨ ਤੱਕ ਵੀ ਨਾ ਚੱਕ। ਸ਼ਾਬਾਸ਼ ਏ।
ਨਾਲੇ ਭਾਈ ਮੈਨੂੰ ਕਹਿੰਦੀ ਕੱਪੜੇ ਪਾ ਲੈ ਬੈਗ 'ਚ ਤੇ ਆਪਦੇ ਪੇਕੇ ਵਗ ਜਾ ਤੇਰੇ ਭਰਾ ਨਾਲ। ਹੁਣ ਮੈਂ ਵਗ ਜਾ? ਤੁਸੀਂ ਦੱਸ ਦਿਓ ਮੈਨੂੰ।
ਤੂੰ ਕੀ ਕਰਨ ਜਾਣਾ ਪੇਕੇ?
ਕੀ ਪਤਾ, ਮੈਨੂੰ ਤਾਂ ਚਾਹੁੰਦੀ ਨਹੀਂ ਉਹ ਕਿ ਤੂੰ ਇਸ ਘਰ 'ਚ ਰਹੀ ਨਾ।
ਤੇ ਫਿਰ ਇਸ ਘਰੇ ਕੰਮ ਧੰਦਾ ਕੌਣ ਕਰੂ? ਫਿਰ ਮਾਂ ਕਰ ਲਿਆ ਕਰੂ ਆਪੇ, ਨਾਲੇ ਉਸੇ ਕੁੜੀ ਤੋਂ ਕਰਾ ਲਿਆ ਕਰੂ ਜਿਹੜੀ ਨੂੰ ਉੱਥੇ ਨਹੀਂ ਕਰਨ ਦਿੰਦੀ ਉਹ।
ਆਪੇ ਆਪੇ ਕਰ ਲਿਆ ਕਰੂਗੀ। ਮੈਂ ਤਾਂ ਵਗ ਹੀ ਜਾਂਦੀ ਹਾਂ, ਦੇਖ ਮੈਥੋਂ ਤਾਂ ਰੋਜ਼ ਰੋਜ਼ ਸੁਣੀਆਂ ਨਹੀਂ ਜਾਂਦੀਆਂ ਹੈਗੀਆਂ।
ਕੋਈ ਨਾ, ਤੂੰ ਫਿਕਰ ਨਾ ਕਰ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਮਾਂ ਨਾਲ ਮੈਂ ਆਪੇ ਹੀ ਕਰਦਾ ਗੱਲ।
ਜਾਂ ਤਾਂ ਤੁਸੀਂ ਗੱਲ ਕਰ ਲਓ, ਸਮਝਾ ਦਿਓ ਵੀ ਮੇਰੇ ਭਰਾ ਨਾਲ ਇਹ ਰੋਕ ਟੋਕ ਨਾ ਕਰਿਆ ਕਰੇ। ਜੇ ਹੁਣ ਇੱਥੇ ਕੰਮ ਕਰੂਗਾ ਤੇ ਗਵਾਂਢੀਆਂ ਦੇ ਰੋਟੀ ਖਾਣ ਜਾਊਗਾ ਫਿਰ ਉਹ।
ਉਹ ਨਾਲੇ ਜੇ ਕੰਮ ਨਾ ਵੀ ਕਰੂਗਾ, ਰੋਟੀ ਟੁੱਕ ਤਾਂ ਫੇਰ ਵੀ ਦੇਣਾ ਹੀ ਹੈ। ਆਖਰ ਨੂੰ ਤੇਰਾ ਭਰਾ ਹੈਗਾ, ਰਿਸ਼ਤੇਦਾਰ ਹੈਗਾ ਆਪਣਾ ਉਹ।
ਹੁਣ ਭਲਾ ਉਹ ਤੀਜੇ ਦਿਨ ਡੱਬੇ ਚੱਕੀ ਫਿਰਦਾ ਰਹਿ ਕੇ, ਉਹ ਕਿਹੜਾ ਸੰਧਾਰਾ ਲੈ ਕੇ ਆਇਆ? ਹੁਣ ਰੋਜ਼ ਰੋਜ਼ ਸੰਧਾਰੇ ਹੁੰਦੇ ਆ, ਟਾਈਮ ਨਾਲ ਹੁੰਦੇ ਆ।
ਹੁਣ ਸੰਧਾਰਿਆਂ ਨੂੰ ਕੀ, ਇੰਨੇ ਸਾਲ ਵਿਆਹ ਨੂੰ ਹੋ ਗਏ, ਹੁਣ ਸੰਧਾਰਾ ਕੋਈ ਵੱਡੀ ਗੱਲ ਹੈਗੀ? ਪੰਜ ਸੌ ਰੁਪਏ ਦਾ ਸਮਾਨ ਹੀ ਆਪ ਲੈ ਆਵਾਂਗੇ। ਨਾਲੇ ਆਪਣੇ ਕੋਲੇ ਰਹੀ ਹੈ ਨਾ, ਕੰਮ ਧੰਦਾ ਸਾਰਾ ਮੇਰੇ ਨਾਲ ਕਰਾਉਂਦਾ, ਕਦੇ ਜਵਾਬ ਨਹੀਂ ਦਿੱਤਾ ਕੰਮ ਤੋਂ ਉਹਨੇ।
ਸਵੇਰੇ ਲੱਗ ਜਾਂਦੀ ਆ ਬੋਲਣ, ਰਾਤ ਪੈ ਜਾਂਦੀ ਆ, ਸਾਰਾ ਦਿਨ ਸੁਣਦੀ ਆ ਮੈਂ ਤਾਂ ਉਹਦੀਆਂ।
ਆਹ ਕਿਹੜੀਆਂ ਗੱਲਾਂ ਤੇ ਆ ਗਈ ਮਾਂ, ਇਹਦਾ ਲੋਕਾਂ ਦੀਆਂ ਬੁੜੀਆਂ ਨਾਲੋਂ ਵੀ ਟੱਪ ਗਈ। ਪਹਿਲਾਂ ਤਾਂ ਗਵਾਂਢੀਆਂ ਦੀਆਂ ਸੁਣਦੇ ਹੁੰਦੇ ਸੀ ਵੀ ਇਹੋ ਜਿਹਾ ਕਰਦੀ ਹੈ, ਇਹ ਤਾਂ ਆਪਦੇ ਘਰੀ ਕਰੀ ਜਾਂਦੀ ਹੈ।
ਇਹ ਤਾਂ ਗੁਆਂਢੀ ਦੀ ਬੁੜੀ ਉਹਨੂੰ ਟੱਪੀ ਹੋਈ ਆ, ਠੀਕ ਆ। ਇਹ ਤਾਂ ਜ਼ਮੀਨ ਸ਼ਰਮ ਮੰਨਦੀ, ਬੋਲਣ ਲੱਗੇ ਇੰਨਾ ਕੁਝ ਬੋਲਦੀ ਆ। ਸਾਰਾ ਦਿਨ ਕੁੱਤੀ ਬਿੱਲੀ ਤੋਂ ਬਿਨਾਂ ਨਹੀਂ ਬੋਲਦੀ ਮੈਨੂੰ। ਅੱਛਾ, ਮੈਂ ਆਹ ਵਾਸਤੇ ਲਿਆਂਦੀ ਹੋਈ ਸੀ ਵਿਆਹ ਕੇ ਇੱਥੇ ਵੀ ਇਹਦੀ ਸੁਣਿਆ ਕਰਾਂ।
ਮੈਂ ਕਰਦਾ ਮਾਂ ਨਾਲ, ਕਿੱਥੇ ਹੈਗੀ ਮਾਂ?
ਮੈਨੂੰ ਨੀ ਪਤਾ, ਬਾਹਰ ਹੀ ਉੱਥੋਂ ਕਿਰਾਂ ਰਸੋਈ ਚੋਂ ਵਗ ਗਈ ਸੀ, ਮੈਂ ਤਾਂ ਮੁੜ ਕੇ ਦੇਖਿਆ ਨਹੀਂ ਹੈਗਾ।
ਮੈਂ ਸਮਝਾਉਣਾ ਹੈਗਾ ਉਹਨੂੰ ਵਿਆਹ ਮਾਂ ਤੇਰੀਆਂ ਚੰਗੀਆਂ ਗੱਲਾਂ ਨਹੀਂ ਹੈਗੀਆਂ, ਇਹ ਤਾਂ ਤੂੰ ਕੁੜੀ ਦਾ ਘਰ ਵੀ ਪੱਟੇਂਗੀ, ਨਾਲੇ ਆਪਦਾ ਘਰ ਖਰਾਬ ਕਰੇਂਗੀ।
ਮੇਰਾ ਤਾਂ ਦਿਮਾਗ ਖਰਾਬ ਹੋ। ਹੁਣ ਕਰ ਲਓ ਗੱਲ ਜਾ ਕੇ, ਸਵੇਰੇ ਬੋਲਣ ਲੱਗ ਜਾਂਦੀ ਹੈ ਜਿਹੜੀ।